ਆਂਗਣਵਾੜੀ ਮੁਲਾਜ਼ਮ ਯੂਨੀਅਨ ਦੇ ਸੱਦੇ ਤੇ ਅੱਜ ਸੈਕਟਰ ਚੌਂਤੀ ਵਿੱਚ ਰੈਲੀ ਕੀਤੀ ਗਈ ਸੀ।
ਤਾਂ ਇਸ ਤੋਂ ਅੰਦਾਜ਼ਾ ਲਾਈਏ, ਜਿਵੇਂ ਅਸੀਂ ਗੱਲ ਕਰਦੇ ਹਾਂ ਕਿ ਦੇਸ਼ ਨੂੰ ਆਜ਼ਾਦ ਹੋਇਆਂ ਸਤੱਤਰ ਅਠੱਤਰ ਸਾਲ ਹੋ ਗਏ, ਵੀ ਅੱਜ ਵੀ ਲੋਕ ਬੇਸਿਕ ਸਹੂਲਤਾਂ ਤੋਂ ਵਾਂਝੇ ਨੇ, ਤਾਂ ਆਂਗਣਵਾੜੀ ਵੀ ਉਹਨਾਂ ਤੋਂ ਕੁਝ ਵੱਖਰੀ ਨਹੀਂ ਹੈ।
ਜੀ। ਹੂੰ।
ਅਵਾਰਡ ਤਾਂ ਸਾਡੀ ਮੰਤਰੀ ਵੀ ਲੈ ਕੇ ਆਈ ਹੈ ਆਂਗਣਵਾੜੀ ਦੇ, ਡਬਲਯੂ ਸੀ ਡੀ ਵਾਲੀ ਡਾਕਟਰ ਬਲਜੀਤ ਕੌਰ ਵੀ ਲੈ ਕੇ ਆਈ ਹੈ, ਪਰ ਉਹ ਲੈ ਕੇ ਕਿਹਦੇ ਸਿਰ ਤੇ ਆਈ ਹੈ? ਤਾਂ ਤੁਰੰਤ ਅਸੀਂ ਡਾਇਰੈਕਟਰ ਸੈਕਟਰੀ ਮੈਡਮ ਨੂੰ ਚਿੱਠੀ ਲਿਖੀ, ਮੰਤਰੀ ਮੈਡਮ ਨੂੰ ਚਿੱਠੀ ਲਿਖੀ, ਇਹ ਗਲਤ ਹੈ, ਇਹ ਆਂਗਣਵਾੜੀ ਵਰਕਰ ਹੈਲਪਰ ਦੇ ਅਧਿਕਾਰਾਂ ਦੇ ਉੱਪਰ ਹਮਲਾ ਹੈ, ਇਹ ਤੁਸੀਂ ਗਲਤ ਕਰ ਰਹੇ ਹੋ। ਹੈਲਪਰਾਂ ਵੇਟ ਕਰ ਰਹੀਆਂ ਨੇ ਵਿਚਾਰੀਆਂ, ਤੀਹ ਤੀਹ ਸਾਲ ਤੋਂ ਨੌਕਰੀ ਕਰ ਰਹੀਆਂ ਨੇ, ਉਹਨਾਂ ਦਾ ਪ੍ਰਮੋਸ਼ਨ ਦੀ ਵਾਰੀ ਆਏਗੀ। ਸੁਪਰਵਾਈਜ਼ਰ ਦਸਵੀਂ ਪਾਸ ਬਣ ਸਕਦੀ ਹੈ ਤਾਂ ਹੈਲਪਰ ਤੋਂ ਵਰਕਰ ਕਿਉਂ ਨਹੀਂ ਬਣ ਸਕਦੀ? ਪਰ ਅਚਨਚੇਤ ਜੇਕਰ ਕੋਈ ਆਂਗਣਵਾੜੀ ਵਰਕਰਸ ਦੇ ਬੜੀ ਗਿਣਤੀ 'ਚ ਬੱਚੇ ਵਿਦੇਸ਼ਾਂ 'ਚ ਰਹਿੰਦੇ ਹੈ, ਵੀ ਜੇ ਕਿਸੇ ਦੇ ਬੱਚੇ ਦਾ ਵਿਆਹ ਹੈ ਜਾਂ ਕਿਸੇ ਦੇ ਬੱਚੇ ਨੂੰ ਬੱਚਾ ਹੋਣ ਵਾਲਾ ਹੈ ਜਾਂ ਕੋਈ ਐਮਰਜੈਂਸੀ ਹੈ, ਤਾਂ ਉਸ ਨੂੰ ਉਸ ਤੋਂ ਐਕਸਟਰਾ ਛੁੱਟੀ ਦਾ ਪ੍ਰਬੰਧ, ਉਪ ਪ੍ਰਬੰਧ ਹੋਣਾ ਚਾਹੀਦਾ ਹੈ। ਵੀ ਇਹ ਨਹੀਂ ਵੀ ਤੁਸੀਂ ਉਹਦੀ ਨੌਕਰੀ ਛੀਨ ਲਓ ਇਸ ਦੇ ਬਦਲੇ ਦੇ ਵਿੱਚ, ਇਹ ਸਹੀ ਨਹੀਂ ਹੈ।
ਮੁਲਾਜ਼ਮ ਚੰਨੀ ਸਾਹਿਬ ਨੂੰ ਬਹੁਤ ਯਾਦ ਕਰਦੇ ਆ, ਜਿਵੇਂ ਤੁਸੀਂ ਜ਼ਿਕਰ ਕੀਤਾ। ਅੱਜ ਚੰਡੀਗੜ੍ਹ 'ਚ ਇੱਕ ਵੱਖਰੇ ਤਰ੍ਹਾਂ ਦਾ ਮਾਹੌਲ ਸੀ। ਹਜ਼ਾਰਾਂ ਮਹਿਲਾਵਾਂ ਪੰਜਾਬ ਭਰ 'ਚ ਚੰਡੀਗੜ੍ਹ ਆਈਆਂ, ਵੱਡੇ ਪੱਧਰ ਤੇ ਨਾਰ ਨਾਅਰੇਬਾਜ਼ੀ ਕੀਤੀ ਔਰ ਉਸ ਤੋਂ ਵੱਡੀ ਗੱਲ ਵੀ ਮਤਿਆਂ ਦੇ ਪਲੰਦੇ ਲੈ ਕੇ ਵੀ ਇਹ ਮਹਿਲਾਵਾਂ ਨਾਲ ਆਈਆਂ। ਦਰਅਸਲ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੇ ਸੱਦੇ ਤੇ ਅੱਜ ਸੈਕਟਰ ਚੌਂਤੀ ਵਿੱਚ ਰੈਲੀ ਕੀਤੀ ਗਈ ਸੀ। ਇਹ ਸਾਰੀ ਗੱਲ ਤੇ ਚਰਚਾ ਕਰਾਂਗੇ। ਆਂਗਣਵਾੜੀ ਮੁਲਾਜ਼ਮ ਯੂਨੀਅਨ ਦੇ ਕੌਮੀ ਪ੍ਰਧਾਨ ਮੈਡਮ ਊਸ਼ਾ ਰਾਣੀ ਅੱਜ ਸਾਡੇ ਸਟੂਡੀਓ 'ਚ ਮੌਜੂਦ ਨੇ। ਮੈਡਮ, ਅੱਜ ਹੱਲਾ ਬੋਲਤਾ ਚੰਡੀਗੜ੍ਹ 'ਚ।
ਸਭ ਤੋਂ ਪਹਿਲਾਂ ਦਿਨ ਭਰ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਮਸਕਾਰ। ਤੇ ਹੱਲਾ ਬੋਲਣਾ ਸਾਡੀ ਮਜਬੂਰੀ ਸੀ। ਆਂਗਣਵਾੜੀ ਨੂੰ ਪੰਜਾਹ ਸਾਲ ਪੂਰੇ ਹੋ ਗਏ। ਦੋ ਅਕਤੂਬਰ ਉੱਨੀ ਸੌ ਪਝੱਤਰ ਨੂੰ ਹਿੰਦੁਸਤਾਨ 'ਚ ਆਈ ਸੀ ਡੀ ਐਸ ਦਾ ਜਨਮ ਹੋਇਆ ਔਰ ਜਿਸ ਦੇ ਵਿੱਚ ਲੱਖਾਂ ਔਰਤਾਂ ਕੰਮ ਕਰਦੀਆਂ ਨੇ।
ਹੂੰ ਅੱਜ ਪੰਜਾਹ ਸਾਲ ਹੋਏ,
ਅੱਜ ਪੰਜਾਹ ਸਾਲ ਦੋ ਅਕਤੂਬਰ ਨੂੰ ਹੋ ਜਾਣਗੇ, ਪੰਜਾਹਵਾਂ ਸਾਲ ਲੱਗ ਰਿਹਾ, ਪੰਜਾਹ ਹੋ ਗਿਆ।
ਲੱਗ ਗਿਆ। ਠੀਕ।
ਆਪਾਂ ਇਸ ਨੂੰ ਗੋਲਡਨ ਜੁਬਲੀ ਦੇ ਵਿੱਚ ਹੀ ਗਿਣਦੇ ਹਾਂ ਜਦੋਂ ਸ਼ੁਰੂ ਹੋ ਜਾਂਦਾ, ਤੇ ਦੋ ਅਕਤੂਬਰ 'ਚ ਹੋ ਜਾਣਾ, ਸੱਤਵਾਂ ਮਹੀਨਾ ਖਤਮ ਹੋਣ ਵਾਲਾ ਹੈ।
ਹੂੰ ਹੂੰ ਹੂੰ
ਪੰਜਾਹ ਸਾਲਾਂ ਤੋਂ ਬਾਅਦ ਵੀ ਆਂਗਣਵਾੜੀ ਕੇਂਦਰਾਂ ਵਿੱਚ ਬੇਸਿਕ ਸਹੂਲਤਾਂ ਵੀ ਹੈ ਨਹੀਂ।
ਹੂੰ
ਤਾਂ ਇਸ ਤੋਂ ਅੰਦਾਜ਼ਾ ਲਾਈਏ, ਜਿਵੇਂ ਅਸੀਂ ਗੱਲ ਕਰਦੇ ਹਾਂ ਕਿ ਦੇਸ਼ ਨੂੰ ਆਜ਼ਾਦ ਹੋਇਆਂ ਸਤੱਤਰ ਅਠੱਤਰ ਸਾਲ ਹੋ ਗਏ, ਵੀ ਅੱਜ ਵੀ ਲੋਕ ਬੇਸਿਕ ਸਹੂਲਤਾਂ ਤੋਂ ਵਾਂਝੇ ਨੇ, ਤਾਂ ਆਂਗਣਵਾੜੀ ਵੀ ਉਹਨਾਂ ਤੋਂ ਕੁਝ ਵੱਖਰੀ ਨਹੀਂ ਹੈ।
ਜੀ। ਹੂੰ ਜੀ।
ਭਾਵੇਂ ਸਾਡੇ ਪੰਜਾਬ ਦੀ ਸਰਕਾਰ ਐਮ ਐਨ ਐਸ ਸਕੂਲਾਂ ਦੀ ਗੱਲ ਕਰਦੀ ਹੈ, ਵਿਦੇਸ਼ਾਂ ਦੇ ਵਿੱਚ ਜਾ ਕੇ ਦੂਜੇ ਟੀਚਰਾਂ ਨੂੰ ਪੜ੍ਹਾ ਕੇ ਜਾਂ ਸਿੰਗਾਪੁਰ ਭੇਜ ਕੇ ਟ੍ਰੇਨਿੰਗ ਦੀ ਗੱਲ ਕਰਦੀ ਹੈ, ਸਟੱਡੀ ਟੂਰ ਕਰਵਾ ਰਹੀ ਹੈ ਕਿ ਅਸੀਂ ਹਾਈ ਫਾਈ ਜਾ ਰਹੇ ਹਾਂ, ਅਸੀਂ ਐਜੂਕੇਸ਼ਨ ਨੂੰ ਉੱਪਰ ਲੈ ਕੇ ਜਾ ਰਹੇ ਹਾਂ, ਅਵਾਰਡ ਮਿਲ ਰਿਹਾ ਹੈ।
ਸਟੱਡੀ ਟੂਰ ਲਵਾ।
ਅਵਾਰਡ ਤਾਂ ਸਾਡੀ ਮੰਤਰੀ ਵੀ ਲੈ ਕੇ ਆਈ ਹੈ ਆਂਗਣਵਾੜੀ ਦੇ, ਡਬਲਯੂ ਸੀ ਡੀ ਵਾਲੀ ਡਾਕਟਰ ਬਲਜੀਤ ਕੌਰ ਵੀ ਲੈ ਕੇ ਆਈ ਹੈ, ਪਰ ਉਹ ਲੈ ਕੇ ਕਿਹਦੇ ਸਿਰ ਤੇ ਆਈ ਹੈ?
ਹੂੰ
ਪੰਜਾਹ ਸਾਲਾਂ ਤੋਂ ਬਾਅਦ ਵੀ ਜੇਕਰ ਮੈਂ ਗੱਲ ਪੰਜਾਬ ਦੀ ਕਰਾਂ, ਮੈਂ ਗੱਲ ਯੂਪੀ ਤੇ ਬਿਹਾਰ ਦੀ ਨਹੀਂ ਕਰਦੀ। ਉਹਨਾਂ ਦਾ ਸਿਸਟਮ ਤੇ ਸਾਡਾ ਸਿਸਟਮ ਜਾਂ ਸਾਡਾ ਰਹਿਣ ਸਹਿਣ ਜਾਂ ਬੱਚਿਆਂ ਦਾ ਰਹਿਣ ਸਹਿਣ ਮੇਚ ਨਹੀਂ ਖਾਂਦਾ। ਸਾਡੇ ਦੇਸ਼ 'ਚ ਅਲੱਗ-ਅਲੱਗ ਤਰ੍ਹਾਂ ਦਾ ਲੈਵਲ ਹੈ। ਤਾਂ ਉਸ ਦੇ ਵਿੱਚ ਸਾਡੀ ਗੱਲ ਇਹ ਹੈ ਕਿ ਪੰਜਾਹ ਸਾਲਾਂ ਤੋਂ ਬਾਅਦ ਵੀ ਆਂਗਣਵਾੜੀ ਸੈਂਟਰਾਂ ਦੀ ਆਪਣੀ ਬਿਲਡਿੰਗ ਨਹੀਂ, ਬਿਜਲੀ ਪਾਣੀ ਦੇ ਪ੍ਰਬੰਧ ਨਹੀਂ, ਪੀਣ ਦੇ ਸਾਫ਼ ਪਾਣੀ ਨਹੀਂ। ਉਹ ਨਿੱਕੀਆਂ ਨਿੱਕੀਆਂ ਚੀਜ਼ਾਂ ਦੇ ਲਈ ਆਂਗਣਵਾੜੀ ਵਰਕਰ ਨੂੰ ਪਿੰਡਾਂ ਦੇ ਵਿੱਚ ਲੋਕਾਂ ਦੇ ਤਰਲੇ ਕਰਨੇ ਪੈਂਦੇ ਆ, ਦਾਨੀ ਸੱਜਣਾ ਨਾਲ ਸੰਪਰਕ ਕਰਨਾ ਪੈਂਦਾ ਹੈ ਕਿ ਸਾਡੀ ਕੋਈ ਮਦਦ ਕਰ ਦਿਓ ਕਿ ਸਾਡੀ ਅਸੀਂ ਆਂਗਣਵਾੜੀ ਨੂੰ ਸਹੀ ਰਾਹ ਤੇ ਤੋਰ ਸਕੀਏ, ਕਿਉਂਕਿ ਆਂਗਣਵਾੜੀ ਦੇ ਵਿੱਚ ਗਰੀਬਾਂ ਦੇ ਬੱਚੇ ਆਉਂਦੇ ਆ। ਸਾਡੇ ਪੰਜਾਬ 'ਚ ਬਦਲਾਅ ਦੀ ਨੀਤੀ ਦੇ ਤਹਿਤ ਸਰਕਾਰ ਆਈ ਸੀ ਔਰ ਪੰਜਾਬ ਦੇ ਲੋਕ ਨੇ ਜਿਹੜੇ ਭਾਵਨਾਤਮਕ ਨੇ, ਜਿਨ੍ਹਾਂ ਨੂੰ ਕਿਹਾ ਸੀ ਕਿ ਇੱਕ ਬਦਲਾਵ ਆਏਗਾ, ਆਮ ਘਰਾਂ ਦੇ ਮੁੰਡੇ ਇਲੈਕਸ਼ਨ ਲੜਨਗੇ, ਆਮ ਘਰਾਂ ਦੇ ਮੁੰਡੇ ਮੰਤਰੀ ਹੋਣਗੇ ਤੇ ਆਮ ਘਰਾਂ ਦੀਆਂ, ਆਮ ਬੱਚਿਆਂ ਦੀਆਂ, ਆਮ ਔਰਤਾਂ ਦੀਆਂ ਗੱਲਾਂ ਸੁਣੀਆਂ ਜਾਣਗੀਆਂ।
ਜੀ, ਆਮ ਘਰਾਂ ਦੇ ਹੀ ਐਮਐਲਏ ਬਣੇ,
ਐਮਐਲਏ ਆਮ ਘਰਾਂ ਦੇ ਬਣ ਗਏ, ਪਰ ਐਮਐਲਏ ਮੰਤਰੀ ਬਣਨ ਤੋਂ ਬਾਅਦ ਉਹ ਖਾਸਾਂ ਤੋਂ ਵੀ ਅੱਗੇ ਟੱਪ ਗਏ। ਜਿਹੜੀ ਚੀਜ਼ ਸਾਰੀ ਦੁਨੀਆ ਦੇਖ ਰਹੀ ਹੈ ਕਿ ਜਨਤਾ ਇਹ ਸਭ ਜਾਣਦੀ ਹੈ, ਇਹ ਕੁਝ ਵੀ ਜਨਤਾ ਤੋਂ ਛੁਪਿਆ ਨਹੀਂ ਹੈ। ਜਿਹੜੇ ਖੁਦ ਇਹ ਟੀਚਰਾਂ ਕਰਦੇ ਸੀਗੇ, ਅੱਜ ਸਾਰੀ ਦੁਨੀਆ ਉਹਨਾਂ ਦੀ ਨਾਲ ਦੀ ਵੀਡੀਓ ਲਗਾ ਲਗਾ ਕੇ ਨਾਲ ਇਹਨਾਂ ਦੇ ਕਮੈਂਟ ਤੇ ਇਹਨਾਂ ਦੀ ਰੀਲਾਂ ਪਾਈਆਂ ਜਾ ਰਹੀਆਂ। ਜਿੱਦਾਂ ਇਹ ਲੋਕਾਂ ਦੀਆਂ ਰੀਲਾਂ ਬਣਾਉਂਦੇ ਸੀ, ਸੰਘਾਂ ਲਾਉਂਦੇ ਸੀ, ਅੱਜ ਇਹਨਾਂ ਤੇ ਵੀ ਉਹ ਸੇਮ ਬਾਰੀ ਪੁੱਠੀ ਪੈ ਰਹੀ ਹੈ। ਉਹ ਹੈ ਕਿ ਵਿਪਕਸ਼ ਕਮਜ਼ੋਰ ਹੈ, ਕਿ ਉਹਨਾਂ ਨੂੰ ਸਹੀ ਨਿਸ਼ਾਨੇ ਤੇ ਜਿੰਨਾ ਲੈਣ ਦੀ ਲੋੜ ਹੈ ਉਹ ਲੈ ਨਹੀਂ ਪਾ ਰਿਹਾ। ਪਰ ਜੋ ਇਹ ਗੱਲ ਇਹ ਕਰਦੇ ਸੀ ਕਿ ਕਿਸੇ ਵੀ ਨੂੰ ਅੰਦੋਲਨ 'ਚ ਜਾਣ ਦੀ ਲੋੜ ਨਹੀਂ ਪਊਗੀ, ਲੜਨਾ ਨਹੀਂ ਪਊਗਾ, ਧਰਨਿਆਂ ਤੇ ਆਉਂਦੇ ਸੀ, ਟੈਂਕੀਆਂ ਤੇ ਚੜ੍ਹੇ ਹੋਏ ਕਰਮਚਾਰੀ ਤੇ ਬੇਰੁਜ਼ਗਾਰਾਂ ਨੂੰ ਆ ਕੇ ਮਿਲਦੇ ਸੀ, ਤਾਂ ਅੱਜ ਕੋਈ ਵੀ ਇਹੋ ਜਿਹਾ ਮੁਲਾਜ਼ਮ ਨਹੀਂ ਕਿ ਜਿਹੜਾ ਸੜਕਾਂ ਤੇ ਨਾ ਹੋਵੇ। ਕੋਈ ਵੀ ਬੇਰੁਜ਼ਗਾਰ ਨਹੀਂ ਜਾਂ ਕਰਮਚਾਰੀ ਨਹੀਂ, ਹਰ ਤਰ੍ਹਾਂ ਦਾ ਬੰਦਾ ਹੈ ਜਿਹੜਾ ਉਹ ਅੱਜ ਆਪਣੀ ਅਧਿਕਾਰਾਂ ਦੀ ਰਾਖੀ ਲਈ, ਨਵਾਂ ਤਾਂ ਕੀ ਦੇਣਾ, ਜੋ ਪੁਰਾਣਾ ਮਿਲਦਾ ਸੀ ਉਹਦੀ ਰਾਖੀ ਲਈ ਸੜਕਾਂ ਤੇ ਆਉਣਾ ਪਿਆ। ਉਸੇ ਸੰਦਰਭ 'ਚ ਅੱਜ ਪੰਜਾਬ ਦੀ ਲਗਭਗ ਵੀਹ ਹਜ਼ਾਰ ਤੋਂ ਵੱਧ ਆਂਗਣਵਾੜੀ ਵਰਕਰ ਹੈਲਪਰ ਆਪਣੇ ਉਸ ਦਰਦ ਨੂੰ ਹੰਢਾਉਂਦੇ ਹੋਏ ਚੰਡੀਗੜ੍ਹ ਦੇ ਵਿੱਚ ਆਈਆਂ, ਜਿਹੜੇ ਅਧਿਕਾਰ ਅਸੀਂ ਲੰਬੀ ਲੰਬੀ ਲੜਾਈਆਂ ਲੜ ਕੇ, ਚਾਰ ਸੌ ਉਨੱਤੀ ਦਿਨਾਂ ਦਾ ਮੋਰਚਾ, ਦੋ ਸੌ ਅੱਠ ਦਿਨ ਦਾ ਮੋਰਚਾ, ਇੱਕ ਸੌ ਬਵੰਜਾ ਦਿਨਾਂ ਦਾ ਮੋਰਚਾ, ਅਸੀਂ ਦਿਨ ਰਾਤ ਦੇ ਚੰਡੀਗੜ੍ਹ 'ਚ ਮੋਰਚੇ, ਖੁੱਲ੍ਹੇ ਅਸਮਾਨ ਹੇਠ ਸੋ ਕੇ, ਸੱਪਾਂ ਦੀਆਂ ਸੀਰੀਆਂ ਦੇ ਸਿਰ ਤੇ ਅਸੀਂ ਸੋ ਕੇ, ਤੁਸੀਂ ਆਪ ਗਵਾਹ ਹੋ, ਮਟਕਾ ਚੌਂਕ ਤੇ ਅਸੀਂ ਰੜੇ ਮੈਦਾਨ ਦੇ ਵਿੱਚ ਭੂਕੰਪ ਦੇ ਝਟਕੇ ਤੱਕ ਸਾਡੇ ਉੱਪਰ ਆਏ। ਅਸੀਂ ਉਹ ਲੜਾਈਆਂ ਲੜ ਲੜ ਕੇ ਅਸੀਂ ਮੰਗਾਂ ਪ੍ਰਾਪਤ ਕੀਤੀਆਂ ਸੀ। ਉਸ ਦੇ ਵਿੱਚ ਅਸੀਂ ਆਪਣੀ ਹੈਲਪਰ ਦੇ ਪ੍ਰਮੋਸ਼ਨ ਦੀ ਗੱਲ ਕਰਵਾਈ ਸੀ ਕਿ ਜੋ ਸਾਡੀ ਹੈਲਪਰ ਹੈ ਉਹਨੂੰ ਪਹਿਲ ਪ੍ਰਮੋਸ਼ਨ ਉਹਨੂੰ ਹੋਊਗੀ। ਅੱਜ ਇਹਨਾਂ ਨੇ ਆਮ ਆਦਮੀ ਦੀ ਸਰਕਾਰ ਆਉਣ ਤੋਂ ਬਾਅਦ ਆਪਣੀ ਨਵੀਂ ਗਾਈਡਲਾਈਨਸ ਬਦਲ ਦਿੱਤੀ ਕਿ ਜਿਹੜੀ ਹੈਲਪਰ ਹੈ ਉਹ ਪ੍ਰਮੋਸ਼ਨ ਹੋਏਗੀ ਜਿਹੜੀ ਬੀਏ ਹੈ। ਦੱਸੋ ਵੀ ਜਿਹੜੀ ਬੀਏ ਕਰ ਦਿੱਤੀ।
ਕੁਆਲੀਫਿਕੇਸ਼ਨ ਬੀਏ ਕਰ।
ਹੁਣ ਤੁਸੀਂ ਨਵੀਂ ਭਰਤੀ ਲਈ ਭਾਵੇਂ ਪੀਐਚਡੀ ਕਰੋ, ਨਵੀਂ ਭਰਤੀ ਲਈ ਭਾਵੇਂ ਤੁਸੀਂ ਐਗਜ਼ਾਮ ਰੱਖੋ, ਸਾਨੂੰ ਇਸ ਗੱਲ ਤੋਂ ਕੋਈ ਇਤਰਾਜ਼ ਨਹੀਂ ਤੁਸੀਂ ਕਿੰਨਾ ਸਟੈਂਡਰਡ ਅਪ ਕਰਨਾ ਚਾਹੁੰਦੇ ਹੋ, ਬਟ ਜੋ ਪਾਲਿਸੀ ਹੈ ਪ੍ਰਮੋਸ਼ਨ ਦੀ, ਭਾਰਤ ਸਰਕਾਰ ਵੱਲੋਂ ਵੀ ਗਾਈਡਲਾਈਨਸ ਹੈ, ਔਰ ਪੰਜਾਬ ਗੌਰਮੈਂਟ ਵੱਲੋਂ ਅਸੀਂ ਲੜ ਕੇ ਸੌ ਪ੍ਰਤੀਸ਼ਤ ਪ੍ਰਮੋਸ਼ਨ ਇਹ ਕਰਾਇਆ ਸੀ ਕਿ ਭਰਤੀ 'ਚ ਪਹਿਲਾਂ ਹੈਲਪਰ ਪ੍ਰਮੋਟ ਹੋਏਗੀ, ਜੇ ਪੋਸਟ ਖਾਲੀ ਹੈ ਫਿਰ ਨਵੀਂ ਭਰਤੀ ਹੋਏਗੀ, ਉਸ ਤੋਂ ਬਾਅਦ ਬਦਲੀ ਹੋਏਗੀ। ਇੰਨੀ ਲੰਬੀ ਲੜਾਈ ਲੜ ਕੇ ਅਸੀਂ ਉਹ ਜਿੱਤਾਂ ਪ੍ਰਾਪਤ ਕੀਤੀਆਂ, ਉਹਨਾਂ ਦੇ ਇਹਨਾਂ ਨੇ ਖੋਰਾ ਲਾਣਾ ਸ਼ੁਰੂ ਕਰਤਾ।
ਇਹ ਰੂਲ ਬਣ ਗਏ ਨੇ?
ਰੂਲ ਬਣ ਕੇ ਜਾਰੀ ਕਰ ਦਿੱਤੇ।
ਓਕੇ।
ਜਦ ਦੂਜਾ ਇਹਨਾਂ ਨੇ ਇੱਕ ਨਵਾਂ ਹੋਰ, ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ, ਰੂਲਾਂ 'ਚ ਪਾਇਆ ਕਿ ਵੀਹ ਛੁੱਟੀ ਕੈਜੂਅਲ ਲੀਵ ਨੇ, ਜੇਕਰ ਕੋਈ ਇੱਕ ਛੁੱਟੀ ਵੱਧ ਲਵੇਗੀ ਉਸ ਦਾ ਇੰਕਰੀਮੈਂਟ ਕੱਟ ਦਿੱਤਾ ਜਾਵੇਗਾ।
ਹੂੰ
ਤੁਸੀਂ ਮੈਨੂੰ ਦੱਸੋ, ਇੰਕਰੀਮੈਂਟ ਪੰਜ ਸੌ ਰੁਪਇਆ, ਮੇਰੀ ਵੀਹ ਦਿਨ ਦੀ ਛੁੱਟੀ ਪੂਰੀ ਹੋ ਗਈ, ਮੇਰੇ ਘਰੇ ਕੋਈ ਟ੍ਰੈਜਡੀ ਹੋ ਗਈ ਜਾਂ ਮੇਰੇ ਘਰੇ ਕੋਈ ਵਿਆਹ ਹੋ ਗਿਆ ਜਾਂ ਮੇਰੀ ਫੈਮਿਲੀ 'ਚ ਕੋਈ ਬਿਮਾਰ ਹੋ ਗਿਆ, ਤਾਂ ਮੈਨੂੰ ਛੁੱਟੀ ਲੈਣੀ ਪੈ ਗਈ, ਤਾਂ ਤੁਸੀਂ ਮੇਰਾ ਇੰਕਰੀਮੈਂਟ ਬੰਦ ਕਰ ਦੋਗੇ।
ਹੂੰ ਹੂੰ
ਮੇਰੀ ਨੌਕਰੀ ਪਈ ਹੈ ਚਾਲੀ ਸਾਲ ਦੀ, ਹੁਣ ਮੈਂ ਚਾਲੀ ਸਾਲ ਦੀ ਨੌਕਰੀ ਤੋਂ ਬਾਅਦ ਰਿਜ਼ਾਈਨ ਕੀਤਾ। ਜਿਹੜੀ ਕੁੜੀ ਵੀਹ ਸਾਲ ਦੀ ਭਰਤੀ ਹੋਏਗੀ ਤਾਂ ਉਹ ਚਾਲੀ ਸਾਲ ਨੌਕਰੀ ਕਰੇਗੀ, ਇਹ ਤਾਂ ਕਲੀਅਰ ਹੈ। ਜਦ ਭਰਤੀ ਦੀ ਉਮਰ ਅਠਾਰਾਂ ਹੈ ਤਾਂ ਵੀਹ ਦੀ ਬਾਈ ਦੀ ਕੁੜੀਆਂ ਭਰਤੀ ਹੋਣਗੀਆਂ। ਤਾਂ ਜੇ ਤੁਸੀਂ ਇੱਕ ਇੰਕਰੀਮੈਂਟ ਕੱਟੋਗੇ ਤਾਂ ਚਾਲੀ ਸਾਲ ਦਾ ਦੋ ਲੱਖ ਚਾਲੀ ਹਜ਼ਾਰ ਹੋ ਗਿਆ। ਇਹਦਾ ਮਤਲਬ ਤੁਸੀਂ ਨਹੀਂ ਇੱਕ ਐਕਸਟਰਾ ਛੁੱਟੀ ਕੱਟਣ ਲਈ ਦੋ ਲੱਖ ਚਾਲੀ ਹਜ਼ਾਰ ਦੀ ਸਜ਼ਾ ਦਿਓਗੇ ਉਹਨੂੰ। ਆਲਰੇਡੀ ਸਜ਼ਾ ਤਾਂ ਪਹਿਲਾਂ ਹੀ ਹੈ, ਉਸ ਦਾ ਕਾਊਂਟ ਨਹੀਂ ਹੋ ਰਿਹਾ ਐਕਸਪੀਰੀਅੰਸ 'ਚ, ਪਰ ਜਦੋਂ ਪ੍ਰਮੋਸ਼ਨ ਦਾ ਡੇਟ ਆਫ ਬਰਥ ਦੇ ਹਿਸਾਬ ਨਾਲ ਜਾਂ ਡੇਟ ਆਫ ਜੁਆਇਨਿੰਗ ਦੇ ਨਾਲ ਹੋ ਰਹੀ ਹੈ, ਤਾਂ ਉਹਦਾ ਤਾਂ ਦਿਨ ਪਹਿਲਾਂ ਹੀ ਕੱਟ ਗਿਆ ਜਿਹੜੀ ਉਹਨੇ ਵਿਦਆਊਟ ਪੇ ਛੁੱਟੀ ਲੈ ਲਈ, ਉਹ ਸਜ਼ਾ ਹੋ ਗਈ ਉਹਨੂੰ। ਉਹਦੀ ਤਨਖਾਹ ਨਹੀਂ ਮਿਲੀ ਉਹਨੂੰ, ਉਹ ਸਜ਼ਾ ਹੋ ਗਈ। ਤੁਸੀਂ ਇਹ ਇੰਕਰੀਮੈਂਟ ਦਾ ਕਿੱਥੋਂ ਨਵਾਂ ਇੱਕ ਕਾਨੂੰਨ ਲੈ ਕੇ ਆਏ ਹੋ, ਉਹਨੂੰ ਇੰਕਰੀਮੈਂਟ ਹੀ ਨਹੀਂ ਦੇਵਾਂਗੇ?
ਹੂੰ ਹੂੰ
ਇਸ ਸੰਬੰਧੀ ਅਸੀਂ ਜਿਹੜੀ ਇਹਨਾਂ ਨੇ ਗਾਈਡਲਾਈਨ ਦੇ ਵਿੱਚ ਤਰੁੱਟੀਆਂ ਕੀਤੀਆਂ ਸੀ, ਇਹਨਾਂ ਦਾ ਤੁਰੰਤ ਅਸੀਂ ਆਪਣੀ ਜਥੇਬੰਦੀ ਵੱਲੋਂ ਐਕਸ਼ਨ ਲਿਆ ਸੀ, ਪ੍ਰੋਟੈਸਟ ਕੀਤੇ ਸੀ, ਸੀਡੀਪੀਓ ਦੁਆਰਾ ਮੰਗ ਪੱਤਰ ਦਿੱਤੇ ਸੀਗੇ ਬਾਈ ਦੇ ਵਿੱਚ ਦੋ ਅਪ੍ਰੈਲ ਤੋਂ ਲੈ ਕੇ ਚੌਦਾਂ ਅਪ੍ਰੈਲ ਤੱਕ।
ਜੀ।
ਜਦੋਂ ਇਹਨਾਂ ਨੇ ਬਾਈ ਅਪ੍ਰੈਲ ਨੂੰ ਚਿੱਠੀਆਂ ਕੱਢੀਆਂ, ਬਾਈ ਚਾਰ ਨੂੰ ਸਾਨੂੰ ਪਤਾ ਲੱਗਿਆ ਗਾਈਡਲਾਈਨ ਬਣ ਰਹੀ ਹੈ, ਅਸੀਂ ਡਿਮਾਂਡ ਚਾਰਟ ਦਿੱਤੇ ਕਿ ਸਾਡੇ ਨਾਲ ਪਹਿਲਾਂ ਡਿਸਕਸ ਕੀਤੇ ਜਾਣ, ਜੇ ਕੁਝ ਵੀ ਗੱਲ ਹੈਗੀ ਹੈ ਕਲੀਅਰ ਕਰਨ ਤੋਂ ਬਾਅਦ ਹੀ ਕੀਤੀ ਜਾਵੇ। ਜਦੋਂ ਵੀ ਕੋਈ ਗਾਈਡਲਾਈਨ ਬਣਦੀ ਸੀ ਪਹਿਲਾਂ ਤਾਂ ਡਿਪਾਰਟਮੈਂਟ ਦੇ ਅਧਿਕਾਰੀ ਬੁਲਾਉਂਦੇ ਸੀ ਕਿ ਵੀ ਆਹ ਗਾਈਡਲਾਈਨ ਬਣੀ ਹੈ, ਤੁਸੀਂ ਦੇਖ ਲਓ, ਵੀ ਜੇ ਕੁਝ ਤਰੁੱਟੀ ਹੈ ਤਾਂ ਹੁਣੇ ਦੱਸ ਦਿਓ ਵੀ ਬਾਅਦ 'ਚ ਕੋਈ ਦਿੱਕਤ ਨਾ ਆਵੇ।
ਜੀ।
ਪਰ ਇਹਨਾਂ ਨੇ ਕੁਝ ਵੀ ਨਹੀਂ ਕੀਤਾ, ਨਾ ਜਥੇਬੰਦੀਆਂ ਨੂੰ ਬੁਲਾਇਆ ਨਾ ਦਿਖਾਇਆ, ਸਿੱਧੀ ਇਹਨਾਂ ਨੇ ਉਸ ਨੂੰ ਜਾਰੀ ਕਰ ਦਿੱਤਾ। ਜਦ ਅਸੀਂ ਬਾਈ ਚਾਰ ਨੂੰ ਉਹ ਜਾਰੀ ਹੋਈਆਂ ਤੇ ਅਸੀਂ ਦੇਖੀਆਂ ਤਾਂ ਤੁਰੰਤ ਅਸੀਂ ਡਾਇਰੈਕਟਰ ਸੈਕਟਰੀ ਮੈਡਮ ਨੂੰ ਚਿੱਠੀ ਲਿਖੀ, ਮੰਤਰੀ ਮੈਡਮ ਨੂੰ ਚਿੱਠੀ ਲਿਖੀ, ਇਹ ਗਲਤ ਹੈ, ਇਹ ਆਂਗਨਵਾੜੀ ਵਰਕਰ ਹੈਲਪਰ ਦੇ ਅਧਿਕਾਰਾਂ ਦੇ ਉੱਪਰ ਹਮਲਾ ਹੈ, ਇਹ ਤੁਸੀਂ ਗਲਤ ਕਰ ਰਹੇ ਹੋ। ਡਾਇਰੈਕਟ ਤੁਸੀਂ ਜੋ ਮਰਜ਼ੀ ਭਰਤੀ ਕਰੋ, ਹੈਲਪਰਾਂ ਵੇਟ ਕਰ ਰਹੀਆਂ ਨੇ ਵਿਚਾਰੀਆਂ, ਤੀਹ ਤੀਹ ਸਾਲ ਤੋਂ ਨੌਕਰੀ ਕਰ ਰਹੀਆਂ ਨੇ, ਉਹਨਾਂ ਦਾ ਪ੍ਰਮੋਸ਼ਨ ਦੀ ਵਾਰੀ ਆਏਗੀ। ਸੁਪਰਵਾਈਜ਼ਰ ਦਸਵੀਂ ਪਾਸ ਬਣ ਸਕਦੀ ਹੈ ਤਾਂ ਹੈਲਪਰ ਤੋਂ ਵਰਕਰ ਕਿਉਂ ਨਹੀਂ ਬਣ ਸਕਦੀ?
ਹੂੰ
ਤੇ ਉਹਨਾਂ ਨੇ ਜਦੋਂ ਉਸ ਟਾਈਮ ਮੀਟਿੰਗ ਬੁਲਾਈ, ਜੋ ਸਾਡੇ ਪ੍ਰਿੰਸੀਪਲ ਸੈਕਟਰੀ ਨੇ ਰਾਜੀ ਮੈਡਮ, ਰਾਜੀ ਸ੍ਰੀਵਾਸਤਵ ਜੀ, ਤਾਂ ਉਹਨਾਂ ਨੇ ਜਿਹੜੇ ਡਿਪਟੀ ਡਾਇਰੈਕਟਰ ਨੇ ਉਹਨਾਂ ਨੂੰ ਡਰਾਫਟ ਕੀਤਾ, ਸਾਡੇ ਸਾਹਮਣੇ ਗੱਲ ਕੀਤੀ ਕਿ ਇਹ ਮੇਰੇ ਧਿਆਨ 'ਚ ਨਹੀਂ ਆਈ, ਤੁਸੀਂ ਕਿੱਦਾਂ ਲਿਖਤਾ ਵੀ ਇਹਦਾ ਜਿਹੜਾ ਇੰਕਰੀਮੈਂਟ ਕੱਟਿਆ ਜਾਏਗਾ, ਇਹ ਤਾਂ ਠੀਕ ਨਹੀਂ ਹੈ। ਜਿਹੜੀ ਵਿਦੇਸ਼ ਦੀ ਛੁੱਟੀ ਦੀ ਅਸੀਂ ਗੱਲ ਕੀਤੀ ਕਿ ਤਿੰਨ ਮਹੀਨਿਆਂ ਦੀ ਛੁੱਟੀ ਤਿੰਨ ਸਾਲਾਂ ਬਾਅਦ ਹੈ, ਪਰ ਅਚਨਚੇਤ ਜੇਕਰ ਕੋਈ ਆਂਗਨਵਾੜੀ ਵਰਕਰਸ ਦੇ ਬੜੀ ਗਿਣਤੀ 'ਚ ਬੱਚੇ ਵਿਦੇਸ਼ਾਂ 'ਚ ਰਹਿੰਦੇ ਹੈ, ਵੀ ਜੇ ਕਿਸੇ ਦੇ ਬੱਚੇ ਦਾ ਵਿਆਹ ਹੈ ਜਾਂ ਕਿਸੇ ਦੇ ਬੱਚੇ ਨੂੰ ਬੱਚਾ ਹੋਣ ਵਾਲਾ ਹੈ ਜਾਂ ਕੋਈ ਐਮਰਜੈਂਸੀ ਹੈ, ਤਾਂ ਉਸ ਨੂੰ ਉਸ ਤੋਂ ਐਕਸਟਰਾ ਛੁੱਟੀ ਦਾ ਪ੍ਰਬੰਧ ਉਪ ਪ੍ਰਬੰਧ ਹੋਣਾ ਚਾਹੀਦਾ ਵੀ ਇਹ ਨਹੀਂ ਵੀ ਤੁਸੀਂ ਉਹਦੀ ਨੌਕਰੀ ਛੀਨ ਲਓ ਇਸ ਦੇ ਬਦਲੇ ਦੇ ਵਿੱਚ, ਇਹ ਸਹੀ ਨਹੀਂ ਹੈ।
ਹੂੰ
ਇਸ ਚੰਨੀ ਸਾਹਿਬ ਦੇ ਹੁੰਦਿਆਂ ਹੋਏ ਫੈਸਲਾ ਹੋਇਆ ਹੋਇਆ ਕਿ ਇਹ ਉਪ ਪ੍ਰਬੰਧ ਕੀਤਾ ਜਾਊਗਾ, ਜੇਕਰ ਉਹ ਸਬੂਤ ਦੇਵੇਗਾ, ਜੇ ਉਹਦਾ ਵਿਦੇਸ਼ 'ਚ ਵਿਆਹ ਹੋ ਰਿਹਾ, ਕੋਈ ਬੁਕਿੰਗ ਹੈ, ਕਾਰਡ ਹੈ ਜਾਂ ਕੋਈ ਬਿਮਾਰ ਹੈ, ਉਹਦਾ ਮੈਡੀਕਲ ਦੇਵੇਗਾ ਤਾਂ ਉਹਦਾ ਅਲਟਰਨੇਟ ਹੈ ਜਿਹੜਾ ਛੁੱਟੀ ਦਾ ਉਪ ਪ੍ਰਬੰਧ ਕੀਤਾ ਜਾਊਗਾ, ਉਹਨੂੰ ਵਿਦਆਊਟ ਪੇ ਦੇ ਦਿਆਂਗੇ। ਉਹ ਪ੍ਰੋਸੀਡਿੰਗ ਦੇ ਵਿੱਚ ਦਰਜ ਹੈ, ਪ੍ਰੋਸੀਡਿੰਗ ਜਾਰੀ ਹੋ ਗਈ, ਬਟ ਉਹਦਾ ਅੱਜ ਤੱਕ ਨੋਟੀਫਿਕੇਸ਼ਨ ਜਾਂ ਮੀਟਿੰਗ ਦਾ ਕੋਈ ਵੀ ਪੱਤਰ ਜਿਹੜਾ ਜਾਰੀ ਨਹੀਂ ਕੀਤਾ।
ਮੁਲਾਜ਼ਮ ਚੰਨੀ ਸਾਹਿਬ ਨੂੰ ਬਹੁਤ ਯਾਦ ਕਰਦੇ, ਜਿਵੇਂ ਤੁਸੀਂ ਜ਼ਿਕਰ ਕੀਤਾ।
ਨਹੀਂ, ਉਹਨਾਂ ਨੇ ਉਸ ਚੀਜ਼ ਨੂੰ ਕੀਤਾ ਸੀ ਔਰ ਪਹਿਲੀ ਵਾਰ ਚੰਨੀ ਹੀ ਸਾਨੂੰ ਇੰਕਰੀਮੈਂਟ ਲਗਾ ਕੇ ਗਏ ਹੈ, ਜੋ ਸਾਡਾ ਚਾਲੀ ਸਾਲਾਂ ਦੀ ਨੌਕਰੀ ਸਾਡਾ ਕਿਸੇ ਨੇ ਵੀ ਜਿਹੜਾ ਸਾਲਾਨਾ ਇੰਕਰੀਮੈਂਟ ਹੈ ਵੀ ਹਰ ਸਾਲ ਜਨਵਰੀ ਤੋਂ ਇੰਕਰੀਮੈਂਟ ਲੱਗੇਗਾ, ਜੋ ਪਹਿਲਾਂ ਨਹੀਂ ਸੀ। ਸਾਡੀ ਬਹੁਤ ਲੰਬੀ ਮੰਗ ਸੀਗੀ ਇਹ, ਕਿਉਂਕਿ ਹੁਣ ਘੱਟੋ ਘੱਟ ਸਾਨੂੰ ਇਹ ਹੈ ਵੀ
ਕਹਿ ਸਕਦੇ ਵੀ ਚੰਨੀ ਸਾਹਿਬ ਮੁਲਾਜ਼ਮ ਹਿੱਤੂ ਸਨ।
ਨਹੀਂ, ਅਸੀਂ ਤਾਂ ਜਿੰਨੇ ਕੁ ਦਿਨ ਕੰਮ ਕੀਤਾ ਉਹਨਾਂ ਕੁ ਬੈਟਰ ਸੀ ਬਾਕੀਆਂ ਨਾਲੋਂ। ਤਾਂ ਉਸ ਤੋਂ ਬਾਅਦ ਸਾਡੀ ਜਿਹੜੀ ਇਹ ਗੱਲ ਉਹਨਾਂ ਨੇ ਉਹਨਾਂ ਨੇ ਕਿਹਾ ਵੀ ਹੁਣ ਅਸੀਂ ਠੀਕ ਕਰ ਦਿਆਂਗੇ ਇਹ ਦੋਨੇ ਚੀਜ਼ਾਂ, ਔਰ ਪ੍ਰਮੋਸ਼ਨ ਦੀ ਗੱਲ ਵੀ ਉਹਨਾਂ ਨੇ ਮੰਨੀ ਵੀ ਅਸੀਂ ਮੈਟ੍ਰਿਕ ਕਰ ਦਿਆਂਗੇ। ਬਟ ਹੁਣ ਇਹਨਾਂ ਨੇ ਪਰਸੋਂ ਫਿਰ ਇੱਕ ਗਾਈਡਲਾਈਨ ਜਾਰੀ ਕਰਦੀ ਦੁਬਾਰਾ ਉਸ ਨੂੰ ਸੇਮ ਵੀ ਪਲੱਸ ਟੂ ਵਾਲੀ ਹੋਏਗੀ। ਹੁਣ ਜਿਹੜੀ ਬੀਬੀ ਭਰਤੀ ਦਸਵੀਂ ਹੋਈ ਹੈ, ਹੁਣ ਉਹ ਪਲੱਸ ਟੂ ਤੇ ਦਸਵੀਂ ਦੇ ਵਿੱਚ ਤਾਂ ਅੱਧਾ ਅੱਧਾ ਗੈਪ ਹੋ ਗਿਆ, ਵੀ ਤੁਸੀਂ ਇਸ ਵਾਰ ਦਸਵੀਂ ਵਾਲਿਆਂ ਨੂੰ ਕਰੋ, ਅੱਗੇ ਤੋਂ ਤੁਸੀਂ ਹੈਲਪਰ ਦੀ ਭਰਤੀ ਪਲੱਸ ਟੂ ਕਰ ਰਹੇ ਹੋ ਤਾਂ ਉਹ ਪ੍ਰਮੋਟ ਪਲੱਸ ਟੂ ਵਾਲੀ ਹੋਏਗੀ ਨਾ। ਜਦ ਹੈਲਪਰ ਦੀ ਉਹਦੀ ਪ੍ਰਮੋਸ਼ਨ, ਉਹਦੀ ਭਰਤੀ ਬੇਸਿਕ ਯੋਗਤਾ ਮੈਟ੍ਰਿਕ ਸੀਗੀ ਤਾਂ ਉਹ ਮੈਟ੍ਰਿਕ ਹੀ ਪ੍ਰਮੋਟ ਹੋਣੀ ਚਾਹੀਦੀ ਹੈ ਨਾ, ਉਹ ਬੇਸਿਕ ਯੋਗਤਾ ਕਿੱਥੋਂ ਖਰੀਦ ਕੇ ਲਿਆਏਗੀ?
ਜੀ।
ਜਾਂ ਡਿਪਾਰਟਮੈਂਟ ਉਹਨਾਂ ਨੂੰ ਪਹਿਲਾਂ ਅਲਟੀਮੇਟਮ ਦਿੰਦਾ ਕਿ ਗਾਂਹ ਤੋਂ ਅਸੀਂ ਕਰਨ ਵਾਲੇ ਹਾਂ, ਵੀ ਜੇ ਤੁਸੀਂ ਆਪਣੀ ਸਟੱਡੀ ਨੂੰ ਇੰਪਰੂਵ ਕਰਨਾ ਚਾਹੁੰਦੇ ਹੋ ਵੀ ਤੁਸੀਂ ਕਰੋ। ਇਹ ਹੋਣ ਦੇ ਬਾਵਜੂਦ, ਮੰਤਰੀ ਮੈਡਮ ਦੀ ਇਸ ਹੋਣ ਤੋਂ ਬਾਵਜੂਦ ਇਹਨਾਂ ਨੇ ਪਰਸੋਂ ਫਿਰ ਦੁਬਾਰਾ ਉਸ ਨੂੰ ਨੀਚੇ ਪਰਸੂ ਕਰਨ ਲਈ ਭੇਜ ਦਿੱਤਾ, ਜਿਹਦੇ ਵਿੱਚ ਉਹਨਾਂ ਤਰੁੱਟੀਆਂ ਨੂੰ ਠੀਕ ਨਹੀਂ ਕੀਤਾ, ਸਿਰਫ ਬੀਏ ਤੋਂ ਪਲੱਸ ਟੂ ਤੱਕ ਉਹ ਲੈ ਕੇ ਆਏ। ਇਹ ਸਾਡੀ ਗੱਲ ਸੀਗੀ ਕਿ ਅੱਜ ਅਸੀਂ ਮੰਗ ਪੱਤਰ ਜਿਹੜਾ ਇਸ ਤੇ ਵੀ ਗੱਲ ਕਰਨੀ ਹੈ।
ਓਕੇ।
ਦੂਜੀ ਜਿਹੜੀ ਮੈਂ ਉਸ ਦਿਨ ਵੀ ਪਹਿਲਾਂ ਆਪ ਜੀ ਦੇ ਨਾਲ ਚਰਚਾ ਦੇ ਵਿੱਚ ਗੱਲ ਕੀਤੀ ਸੀਗੀ ਕਿ ਐਫ ਆਰ ਐਸ ਦਾ, ਐਫ ਆਰ ਐਸ ਉਹਨਾਂ ਨੇ ਹੁਣ ਕੀ ਕੀਤਾ, ਇਹਨਾਂ ਨੇ ਉਸ ਦਿਨ ਤੋਂ ਬਾਅਦ ਆਂਗਣਵਾੜੀ ਕੇਂਦਰਾਂ ਦੇ ਵਿੱਚ ਟੈਂਪੂ ਭਰ ਭਰ ਕੇ ਰਾਸ਼ਨ ਭੇਜ ਦਿੱਤਾ।
ਹੂੰ
ਜਿਹੜਾ ਰਾਸ਼ਨ ਹੈ ਉਹ ਸਾਰਾ ਰਾਈਟ ਰੈਡੀ ਟੂ ਈਟ ਹੈ, ਉਹ ਰਾਸ਼ਨ ਦੀ ਐਕਸਪਾਇਰੀ ਡੇਟ ਲਿਖੀ ਹੈ। ਅਸੀਂ ਕਲੀਅਰ ਕੀਤਾ, ਮੈਂ ਮੇਰੇ ਮੋਬਾਈਲ 'ਚ ਮੈਸੇਜ ਹੈ, ਰਿਟਨ ਚਿੱਠੀਆਂ ਤੋਂ ਮਰ ਜਾਂਦੇ ਨੇ, ਮੈਂ ਡਾਇਰੈਕਟ ਲਿਖਤੀ ਮੈਸੇਜ ਮੈਂ ਮੰਤਰੀ ਸਾਹਿਬ ਨੂੰ ਵੀ ਕੀਤਾ, ਮੈਂ ਡਾਇਰੈਕਟਰ ਨੂੰ ਵੀ ਕੀਤਾ, ਸੈਕਟਰੀ ਨੂੰ ਵੀ, ਤਿੰਨਾਂ ਨੂੰ ਸੇਮ ਮੈਸੇਜ ਮੈਂ ਕਾਪੀ ਪੇਸਟ ਕੀਤਾ ਕਿ ਸਾਡਾ ਮਾਰਗਦਰਸ਼ਨ ਕਰੋ, ਤੁਸੀਂ ਆਂਗਣਵਾੜੀ ਕੇਂਦਰਾਂ 'ਚ ਸਮਾਨ ਸੁੱਟ ਦਿੱਤਾ ਹੈ, ਮੋਬਾਈਲ ਤੁਸੀਂ ਦਿੱਤੇ ਨਹੀਂ, ਸਮਾਨ ਹੈ ਜਿਹੜਾ ਐਕਸਪਾਇਰੀ ਡੇਟ ਹੋ ਜਾਣਾ ਹੈ ਤੇ ਲਾਭਪਾਤਰੀਆਂ ਨੂੰ ਤੁਸੀਂ ਆਰਡਰ ਕਰ ਰਹੇ ਹੋ ਕਿ ਬਿਨਾਂ ਐਫ ਆਰ ਐਸ ਤੋਂ ਰਾਸ਼ਨ ਦੇਣਾ ਨਹੀਂ। ਜਦ ਤੁਹਾਨੂੰ ਪਤਾ ਵੀ ਐਫ ਆਰ ਐਸ ਹੋਇਆ ਨਹੀਂ, ਅਸੀਂ ਮੋਬਾਈਲ ਨਹੀਂ ਦਿੱਤੇ, ਤਾਂ ਫਿਰ ਰਾਸ਼ਨ ਖਰੀਦਣ ਦੀ ਜ਼ਰੂਰਤ ਨਹੀਂ ਸੀ। ਤੇ ਹੁਣ ਰਾਸ਼ਨ ਆਂਗਣਵਾੜੀ ਕੇਂਦਰਾਂ 'ਚ ਭੇਜ ਦਿੱਤਾ ਹੈ ਤਾਂ ਇਹ ਰਾਸ਼ਨ ਹੈ ਜਿਹੜਾ ਉਹ ਐਕਸਪਾਇਰੀ ਡੇਟ ਹੋਏਗਾ, ਤਾਂ ਇਹਦੀ ਰਿਕਵਰੀ ਕੱਲ੍ਹ ਨੂੰ ਫਿਰ ਤੁਸੀਂ ਆਂਗਣਵਾੜੀ ਵਰਕਰ ਦੇ ਉੱਪਰ ਪਾਓਗੇ, ਜੋ ਕਿ ਗਲਤ ਹੈ।
ਹੂੰ ਹੂੰ
ਤੇ ਉਹਨਾਂ ਨੇ ਤਿੰਨਾਂ ਨੇ ਕੋਈ ਰਿਪਲਾਈ ਨਹੀਂ ਕੀਤਾ, ਜੋ ਮੈਨੂੰ ਕੋਈ ਰਿਪਲਾਈ ਨਹੀਂ ਕੀਤਾ।
ਕਦੋਂ ਕਦੋਂ ਭੇਜਿਆ ਤੁਸੀਂ ਇਹ
ਮੈਂ ਦਸ ਦਿਨ ਹੋ ਗਏ, ਮੈਂ ਰਿਮਾਈਂਡਰ ਵੀ ਭੇਜਦਾ, ਰਾਸ਼ਨ ਪਏ ਕੇਂਦਰਾਂ 'ਚ, ਜਿਨ੍ਹਾਂ ਦਾ ਐਫ ਆਰ ਐਸ ਹੋ ਚੁੱਕਿਆ ਉਹ ਉਹਨਾਂ ਨੂੰ ਦੇ ਦਿਓ।
ਰਾਸ਼ਨ? ਪਏ ਕੇਂਦਰਾਂ 'ਚ? ਜੀ ਜੀ ਜੀ।
ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਜੋ ਬੱਚੇ ਸਕੂਲਾਂ 'ਚ ਵੀ ਨਹੀਂ ਆਉਂਦੇ, ਪ੍ਰਾਈਵੇਟ ਸਕੂਲਾਂ 'ਚ ਵੀ ਪੜ੍ਹਦੇ ਆ, ਉਹਨਾਂ ਦਾ ਵੀ ਤੁਸੀਂ ਐਫ ਆਰ ਐਸ ਕਰੋ, ਉਹਨਾਂ ਨੂੰ ਵੀ ਤੁਸੀਂ ਰਾਸ਼ਨ ਦੇ ਕੇ ਆਓ, ਤੁਸੀਂ ਸਾਧਨ ਤਾਂ ਦਿਓ।
ਹੂੰ
ਕੰਮ ਕਰਨ ਦੇ ਪੈਸੇ ਤਾਂ ਦਿਓ। ਮੋਬਾਈਲ ਦਾ ਰਿਚਾਰਜ ਵੀ ਪੂਰਾ ਤੁਸੀਂ ਨਹੀਂ ਦੇ ਰਹੇ। ਜੋ ਜਿੰਨਾ ਕਿ ਅਸੀਂ ਪੋਸ਼ਣ ਅਭਿਆਨ ਦਾ ਅਪਡੇਟ ਕਰ ਰਹੇ ਹਾਂ ਆਨਲਾਈਨ, ਉਹਦਾ ਵੀ ਤੁਸੀਂ ਰਿਚਾਰਜ ਨਹੀਂ ਦੇ ਰਹੇ ਹੋ।
ਕਿੰਨਾ ਕੁ ਰਾਸ਼ਨ ਪਿਆ ਹੋਊਗਾ ਕੇਂਦਰਾਂ 'ਚ?
ਕੇਂਦਰਾਂ 'ਚ ਗਿਣਤੀ ਨਹੀਂ, ਇੱਕ ਇੱਕ ਆਂਗਣਵਾੜੀ ਕੇਂਦਰ ਦੇ ਵਿੱਚ ਮੇਰੇ ਕੋਲੇ ਕੁਝ ਸੈਂਟਰਾਂ ਦੀ ਲਿਸਟ ਹੈ, ਮਤਲਬ ਤਿੰਨ ਤਿੰਨ ਚਾਰ ਚਾਰ ਕੁਇੰਟਲ ਰਾਸ਼ਨ ਇੱਕ ਇੱਕ ਆਂਗਣਵਾੜੀ ਕੇਂਦਰ 'ਚ।
ਮਤਲਬ ਲੱਖਾਂ ਦਾ ਰਾਸ਼ਨ ਪਿਆ, ਕਰੋੜਾਂ ਦਾ ਪਿਆ ਆ ਫਿਲਹਾਲ।
ਕਰੋੜਾਂ ਦੀ ਗੱਲ ਕਰੋ। ਜੀ। ਫਿਲਹਾਲ ਸਾਰੇ ਆਂਗਣਵਾੜੀ ਕੇਂਦਰਾਂ 'ਚ ਪਿਆ।
ਓਕੇ, ਰਾਸ਼ਨ 'ਚ ਹੈ ਕੀ ਕੀ ਆ?
ਤੇ ਅਸੀਂ ਰਾਸ਼ਨ ਦੇ ਵਿੱਚ ਖਿਚੜੀ ਹੈ, ਦਲੀਆ ਹੈ ਮਿੱਠਾ, ਰੈਡੀ ਟੂ ਈਟ ਭੁੰਨਿਆ ਹੋਇਆ ਮਿਕਸਚਰ ਹੈ, ਖਿਚੜੀ ਵੀ ਮਿਕਸਚਰ ਹੈ, ਉਹਦੇ ਵਿੱਚ ਹਲਦੀ ਨਮਕ ਸਭ ਕੁਝ ਮਿਕਸ ਹੈ, ਮਿਕਸਚਰ ਖਿਚੜੀ ਹੈ।
ਹੂੰ ਓਕੇ,
ਔਰ ਇੱਕ ਮੁਰਮਰੇ ਜਿਹੇ ਟਾਈਪ ਹੈ, ਉਹ ਵੀ ਮਿਕਸਚਰ ਹੀ ਹੈ, ਕਿਲੋ ਕਿਲੋ ਦੀ ਪੈਕਟ ਹੈ।
ਓਕੇ,
ਉਹ ਜਿਵੇਂ ਅਸੀਂ ਮਤਲਬ ਉਹਨੂੰ ਟੀ ਐਚ ਆਰ ਦਿੰਦੇ ਸੀਗੇ, ਉਹਦੀ ਐਕਸਪਾਇਰੀ ਡੇਟ ਆ ਰਹੀ ਹੈ ਹੁਣ ਜੁਲਾਈ 'ਚ, ਉਹਦੇ ਐਕਸਪਾਇਰੀ ਡੇਟ ਇਕੱਤੀ ਜੁਲਾਈ ਤੱਕ ਹੋ ਜਾਣੀ।
ਉਹ ਤੇ ਖਰਾਬ ਹੋ ਸਕਦਾ। ਜ਼ਿੰਮੇਵਾਰ ਕੌਣ ਹੋਊਗਾ?
ਇਹੀ ਮੈਂ ਉਸੇ ਲਿਖਿਆ ਹੈ ਕਿ ਮੈਡਮ ਮਾਰਗ ਦਰਸ਼ਨ ਕਰੋ, ਇਸ ਦੀ ਇਹਦਾ ਜ਼ਿੰਮੇਵਾਰ ਕੌਣ ਹੋਏਗਾ,
ਹੂੰ
ਇਹ ਜ਼ਿੰਮੇਵਾਰ ਕੌਣ ਹੋਏਗਾ। ਉਹ ਮੈਂ ਆਪ ਜੀ ਨੂੰ ਸਕਰੀਨਸ਼ਾਟ ਤਿੰਨਾਂ ਦੇ ਮੈਂ ਦੇ ਦੂੰਗੀ।
ਹਾਂ, ਉਹ ਜ਼ਰੂਰ ਦੇ ਦਿਓ। ਠੀਕ।
ਹਾਂ, ਉਹ ਤਿੰਨਾਂ ਦੇ ਸਕਰੀਨਸ਼ਾਟ ਮੈਂ ਸਿੱਧਾ ਲਿਖਿਆ ਮਾਰਗਦਰਸ਼ਨ ਕਰੋ, ਕੌਣ ਜ਼ਿੰਮੇਵਾਰ ਹੋਏਗਾ, ਕਿਉਂਕਿ ਫਾਈਲ ਵਾਲੀ ਚਿੱਠੀਆਂ ਨੂੰ ਤਾਂ ਇਹ ਦਿਖਾਉਂਦੇ ਨੇ। ਮੈਂ ਪਰਸਨਲ ਆਪਣੇ ਫੋਨ ਤੋਂ ਡਾਇਰੈਕਟਰ, ਪ੍ਰਿੰਸੀਪਲ ਸੈਕਟਰੀ ਔਰ ਮੰਤਰੀ ਜੀ ਨੂੰ, ਤਿੰਨਾਂ ਨੂੰ ਮੈਂ ਸਪੈਸ਼ਲ ਕੀਤਾ। ਔਰ ਉਸ ਤੋਂ ਬਾਅਦ ਫਿਰ ਮੈਂ ਡਾਇਰੈਕਟਰ ਮੈਡਮ ਨੂੰ ਮੈਸੇਜ ਕੀਤਾ, ਕੱਲ੍ਹ ਵੀ ਕੀਤਾ ਕਿ ਮੈਮ ਤੁਸੀਂ ਕੋਈ ਵੀ ਕੁਝ ਵੀ ਰਿਸਪੌਂਡ ਨਹੀਂ ਕਰ ਰਹੇ ਹੋ, ਸਾਨੂੰ ਕਲੀਅਰ ਕਰੋ ਇਹਦਾ ਕੌਣ ਜ਼ਿੰਮੇਵਾਰ ਹੋਏਗਾ, ਇਹ ਐਕਸਪਾਇਰੀ ਡੇਟ ਹੋਏਗਾ ਤਾਂ ਇਹ ਲੱਖਾਂ ਦਾ ਜਿਹੜਾ ਰਾਸ਼ਨ ਹੈ ਇਸ ਦਾ ਕੀ ਬਣੇਗਾ।
ਤੁਸੀਂ ਅੱਜ ਜਦੋਂ ਚੰਡੀਗੜ੍ਹ ਐਂਟਰ ਹਾਲੇ ਹੋਣਾ ਸੀ, ਉਸ ਤੋਂ ਪਹਿਲਾਂ ਹੀ ਚੰਡੀਗੜ੍ਹ ਪੁਲਿਸ ਨੇ ਬਹੁਤ ਵੱਡੇ ਪ੍ਰਬੰਧ ਕੀਤੇ ਸੀ। ਅਸਲ 'ਚ ਜਿਹੜੀ ਤੁਹਾਡਾ ਪਿਛਲਾ ਰੈਫਰੈਂਸ ਹੈ, ਪਿਛਲੇ ਸਟਰਗਲ ਹੈ, ਉਹਨੂੰ ਚੰਡੀਗੜ੍ਹ ਪੁਲਿਸ ਬਹੁਤ ਚੰਗੀ ਤਰ੍ਹਾਂ ਜਾਣਦੀ ਹੈ। ਦਰਅਸਲ ਤੁਸੀਂ ਮਹਿਲਾਵਾਂ ਨੇ ਹਜ਼ਾਰਾਂ 'ਚ ਆ ਜਾਣਾ ਹੁੰਦਾ ਤੇ ਚੰਡੀਗੜ੍ਹ ਪੁਲਿਸ ਕੋਲ ਤਾਂ ਮੇਰੇ ਖਿਆਲ ਇੱਕ ਹਜ਼ਾਰ ਮਹਿਲਾ ਮੁਲਾਜ਼ਮ ਨਹੀਂ ਹੋਣੀ, ਬੜਾ ਵੱਡਾ ਵਕਤ ਪੈ ਜਾਂਦਾ। ਔਰ ਜਿੰਨਾ ਚਿਰ ਤੁਸੀਂ ਚਮਤੀ 'ਚ ਰੈਲੀ ਕਰਦੇ ਰਹੇ, ਪੁਲਿਸ ਨੂੰ ਪ੍ਰਸ਼ਾਸਨ ਨੂੰ ਵਕਤ ਪਿਆ ਰਿਹਾ, ਤੁਹਾਡੀ ਸਾਰੀਆਂ ਗੱਲਾਂ ਮੰਨਦੇ ਰਹੇ। ਇਹਨਾਂ ਮੰਗਾਂ ਦਾ ਕੀ ਅੱਜ ਨਿਬੜਿਆ ਫਿਰ?
ਅੱਜ ਇਹ ਹੋਇਆ ਕਿ ਪਹਿਲਾਂ ਉਹ ਸਾਨੂੰ ਲੈ ਕੇ ਗਏ ਸੀਗੇ ਸੀਐਮ ਹਾਊਸ ਡੈਲੀਗੇਸ਼ਨ, ਉਹ ਚਾਰ ਉਹ ਲੈ ਗਏ ਸੀ ਗਿਆਰਾਂ ਕੁ ਵਜੇ ਜਾਂਦੇ ਹੀ।
ਓਕੇ।
ਉਹ ਕਹਿੰਦੇ ਵੀ ਤੁਸੀਂ ਚੱਲੋ। ਅਸੀਂ ਕਿਹਾ ਵੀ ਅਸੀਂ ਕਦੇ ਵੀ ਡੈਲੀਗੇਸ਼ਨ ਗਿਆ ਨਹੀਂ ਮਿਲਣ, ਜੋ ਵੀ ਆਣਾ ਉਰੇ ਆ ਜਾਓ। ਉਹ ਕਹਿੰਦਾ ਉਰੇ ਹੀ ਆਏਗਾ, ਚਿੱਠੀ ਆਏਗੀ, ਬਟ ਤੁਸੀਂ ਇੱਕ ਮੰਗ ਪੱਤਰ ਦੇ ਆਓ। ਅਸੀਂ ਤੈਅ ਕੀਤਾ ਵੀ ਚਲ ਕੋਈ ਗੱਲ ਨਹੀਂ, ਅਸੀਂ ਡੈਲੀਗੇਸ਼ਨ ਦੇ ਰੂਪ 'ਚ ਮੰਗ ਪੱਤਰ ਦੇ ਆਉਂਦੇ ਹਾਂ, ਕੋਈ ਗੱਲ ਨਹੀਂ। ਤਾਂ ਅਸੀਂ ਦੇ ਕੇ ਆ ਗਏ। ਤਾਂ ਉਹਨਾਂ ਨੇ ਸਾਨੂੰ ਉਸੇ ਟਾਈਮ ਕਿਹਾ ਕਿ ਵੀ ਮੀਟਿੰਗ ਅਠਾਈ ਤੇ, ਮਤਲਬ ਉਹ ਦੇ ਰਹੇ ਸੀ ਬੁੱਧਵਾਰ ਦੀ। ਅਸੀਂ ਕਿਹਾ ਵੀ ਅਸੀਂ ਬੁੱਧਵਾਰ ਨੂੰ ਮੀਟਿੰਗ ਕਰ ਨਹੀਂ ਸਕਦੇ, ਵੀ ਸਾਡੇ ਆਊਟ ਆਫ ਸਟੇਟ ਦੇ ਵਿੱਚ ਪੰਜਾਬ ਦੀ ਟੀਮ ਨੇ ਜਾਣਾ ਤੇ ਸਾਡੀ ਨੈਸ਼ਨਲ ਕਮੇਟੀ ਦੀ ਮੀਟਿੰਗ ਹੈ, ਤੇ ਅਸੀਂ ਉਹਨੂੰ ਪੋਸਟਪੋਨ ਨਹੀਂ ਕਰ ਸਕਦੇ ਕਿਉਂਕਿ ਪੂਰੇ ਦੇਸ਼ 'ਚੋਂ ਲੋਕਾਂ ਨੇ ਆਉਣਾ।
ਹੂੰ ਹੂੰ
ਤਾਂ ਵੀ ਸਾਡੇ ਕੋਲੇ ਅਠਾਈ ਤਰੀਕ ਹੈ ਜੇ ਤੁਸੀਂ ਦੇਣੀ ਹੈ, ਅਸੀਂ ਆਪਣੀ ਸ਼ਰਤ ਉਹਨਾਂ ਨੂੰ ਰੱਖਤੀ। ਤੇ ਬਾਅਦ 'ਚ ਉਹਨਾਂ ਦੇ ਜੋ ਕੋਈ ਸ਼ਾਇਦ ਬਰਾੜ ਹੈ ਓ ਐਸ ਡੀ, ਤੇ ਉਹਨਾਂ ਨੇ ਗੱਲ ਕੀਤੀ ਸੀਐਮ ਸਾਹਿਬ ਨਾਲ, ਤੇ ਫਿਰ ਉਹਨਾਂ ਨੇ ਸਾਡੇ ਨਾਲ ਤੈਅ ਕਰਤੀ ਅਠਾਈ
ਹੁਣ ਅਠਾਈ ਜੁਲਾਈ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੁਹਾਡੇ ਨਾਲ ਮੀਟਿੰਗ ਕਰਨਗੇ।
ਮੀਟਿੰਗ ਕਰਨਗੇ। ਉਹ ਉਹਨਾਂ ਨੇ ਰਿਟਨ ਦੇ ਵਿੱਚ ਦਿੱਤਾ ਹੈ, ਉਹ ਮੁੱਖ ਮੰਤਰੀ ਦਾ ਜੋ ਆਫਿਸ ਆਫੀਸ਼ੀਅਲ ਪੇਜ ਹੈ, ਸਰਕਾਰੀ ਪੇਜ ਦੇ ਉੱਪਰ ਰਿਟਨ ਬਕਾਇਦਾ ਲੈਮੀਨੇਸ਼ਨ ਕਰਕੇ ਸਾਨੂੰ ਉਹਨਾਂ ਨੇ ਦਿੱਤਾ ਹੈ।
ਓਕੇ।
ਪਰ ਉਹ ਪੁਲਿਸ ਲੈ ਕੇ ਆਈ, ਅਸੀਂ ਕਿਹਾ ਵੀ ਅਸੀਂ ਪੁਲਿਸ ਤੋਂ ਲੈਣਾ ਨਹੀਂ।
ਨਹੀਂ, ਚਿੱਠੀ ਤੇ ਚਿੱਠੀ ਹੁੰਦੀ ਹੈ।
ਚਿੱਠੀ ਤਾਂ ਚਿੱਠੀ ਹੈ, ਜੋ ਮਰਜ਼ੀ, ਅਸੀਂ ਪੁਲਿਸ ਤੋਂ ਚਿੱਠੀ ਨਹੀਂ ਲੈਣੀ। ਸਾਡੀ ਜਥੇਬੰਦੀ ਦਾ ਵੀ ਕੋਈ ਮਾਨ ਸਨਮਾਨ ਦੀ ਗੱਲ ਹੈ। ਅਸੀਂ ਵੀ ਕੋਈ ਚੁਰੰਜਾ ਹਜ਼ਾਰ ਲੋਕਾਂ ਦਾ ਨੇਤਰਤਵ ਕਰਕੇ ਉਰੇ ਆਏ ਹਾਂ ਤੇ ਅਸੀਂ ਪੁਲਿਸ ਦੇ ਕਰਮਚਾਰੀ, ਕਿਉਂਕਿ ਪੁਲਿਸ ਦੀ ਕੋਈ ਜਵਾਬਦੇਹੀ ਨਹੀਂ ਹੈ।
ਹੂੰ ਹੂੰ
ਅਸੀਂ ਘੱਟੋ ਘੱਟ I S rank ਦਾ ਅਧਿਕਾਰੀ ਇਸ ਚਿੱਠੀ ਨੂੰ ਸਾਨੂੰ ਦੇ ਕੇ ਜਾਵੇ ਸਾਡੀ ਸਟੇਜ ਤੇ ਆ ਕੇ।
ਓਕੇ।
ਉਹ ਸਾਡੇ ਵਿਭਾਗ ਦੀ ਡਾਇਰੈਕਟਰ ਹੋਵੇ, ਸਾਡੇ ਵਿਭਾਗ ਦੀ ਸੈਕਟਰੀ ਹੋਵੇ ਜਾਂ C M ਸਾਹਿਬ ਦਾ O S D ਹੋਵੇ। ਜੋ ਇਸ ਤੋਂ ਵੱਧ ਐਕਸਟਰਾ ਸਾਡੇ ਕੋਲੇ ਕੁਝ ਨਹੀਂ ਹੈ ਔਰ ਨਾ ਹੀ ਅਸੀਂ ਲੈਣਾ ਹੈ ਕਿਸੇ ਤੋਂ ਮੰਗ ਪੱਤਰ। ਉਸ ਤੋਂ ਬਾਅਦ ਉਹਨਾਂ ਨੇ ਫਿਰ ਸਾਡਾ ਇੱਕ ਸੀਗਾ ਮੰਗ ਮਤੇ, ਅਸੀਂ ਘੱਟੋ ਘੱਟ ਇੱਕ ਲੱਖ ਤੋਂ ਵੱਧ ਲਾਭਪਾਤਰੀਆਂ ਦੇ ਮਤੇ ਲੈ ਕੇ ਆਏ ਸੀਗੇ, ਜਿਨ੍ਹਾਂ ਲਾਭਪਾਤਰੀਆਂ ਕੋਲੇ ਮੋਬਾਈਲ ਨਹੀਂ ਹੈ, ਜਿਨ੍ਹਾਂ ਕੋਲ ਅਸੀਂ ਲੈ ਕੇ ਗਏ ਕਿ ਭਾਈ ਸਾਨੂੰ ਐਫ ਆਰ ਐਸ, ਸਾਡੇ ਕੋਲੇ ਵੀ ਮੋਬਾਈਲ ਨਹੀਂ ਹੈ, ਤੁਹਾਡੇ ਕੋਲ ਵੀ ਮੋਬਾਈਲ ਨਹੀਂ ਹੈ, ਉਹ ਤੁਸੀਂ ਦੱਸੋ ਵੀ ਤੁਸੀਂ ਰਾਸ਼ਨ ਕਿੱਦਾਂ ਲੈਣਾ। ਤਾਂ ਉਹਨਾਂ ਦਾ ਇਹੀ ਸੀਗਾ ਕਿ ਵੀ ਸਾਨੂੰ ਰਾਸ਼ਨ ਹੈ ਜਿਹੜਾ ਪਹਿਲਾਂ ਦੀ ਤਰ੍ਹਾਂ ਮਿਲਣਾ ਚਾਹੀਦਾ। ਅਸੀਂ ਫੇਰ ਵੀ ਇੱਕ ਅਲਟਰਨੇਟ ਦੀ ਮੰਗ ਕੀਤੀ ਅੱਜ ਵੀ, ਜਿਵੇਂ ਰਾਸ਼ਨ ਦੇ ਕੋਟੇ ਆ ਜਿਹੜੇ, ਉਹਨਾਂ ਦੇ ਵਿੱਚ ਥੰਬ ਦਾ ਨਿਸ਼ਾਨ ਲਗਾ ਕੇ ਜਿਹੜਾ ਰਾਸ਼ਨ ਦਿੰਦੇ ਆ ਜਾਂ ਅੱਖਾਂ ਸਕੈਨ ਕਰਕੇ ਦੇ ਦਿੰਦੇ ਆ, ਸਾਨੂੰ ਇਦਾਂ ਦਾ ਅਲਟਰਨੇਟ ਉਪਲਬਧ ਕਰਾ ਦਿਓ ਕਿ ਜਿਹੜੇ ਲਾਭਪਾਤਰੀਆਂ ਕੋਲੇ ਮੋਬਾਈਲ ਨਹੀਂ ਹੈ, O T P ਨਹੀਂ ਦੇ ਸਕਦੇ, ਉਹਨਾਂ ਦਾ ਈ ਕੇ ਵਾਈ ਸੀ ਨਹੀਂ ਹੋ ਸਕਦਾ, ਘੱਟੋ ਘੱਟ ਤੁਸੀਂ ਗਰੀਬਾਂ ਦੇ ਪੇਟ ਤੇ ਲਾਤਾਂ ਨਾ ਮਾਰੋ, ਉਹ ਸਾਧਨ ਮੁਹੱਈਆ ਕਰਾਓ ਆਂਗਣਵਾੜੀ ਕੇਂਦਰ 'ਚ, ਉਹ ਥੰਬ ਨਿਸ਼ਾਨ ਕਰਾ ਕੇ ਇੰਪ੍ਰੈਸ ਕਰਕੇ ਤੁਹਾਨੂੰ ਦੇ ਦੋਗੇ ਉਹਨਾਂ ਲੋਕਾਂ ਨੂੰ। ਤੁਹਾਨੂੰ ਕੀ ਲੱਗਦਾ ਕਿ ਆਂਗਣਵਾੜੀ ਹੈ ਜਿਹੜੀ ਰਾਸ਼ਨ ਖਾਏਗੀ? ਅਸੀਂ ਤਾਂ ਖੁਦ ਹੀ ਮੰਗ ਕੀਤੀ ਸੀ ਕਿ ਜਿਹੜਾ ਰਾਸ਼ਨ ਹੈ, ਜਿਹੜੇ ਉੱਪਰਲੇ ਪੱਧਰ ਤੇ ਬੜੇ ਘਪਲੇ ਹੁੰਦੇ ਸੀ, ਬੋਰੀਆਂ ਦੀ ਬੋਰੀ ਬਾਏਂ ਦਾਏਂ ਹੁੰਦੀ ਸੀ, ਸਾਡੀ ਜਥੇਬੰਦੀ ਨੇ ਖੁਦ ਮੰਗ ਕੀਤੀ ਸੀ ਕਿ ਛੋਟੀ ਪੈਕਟ ਹੋਵੇ ਔਰ ਮਿਕਸਚਰ ਹੋਵੇ, ਕਿਸੇ ਦੇ ਪੇਟ 'ਚ ਜਾਏ, ਬਟ ਉਹ ਕਿਸੇ ਦੁਕਾਨ ਤੇ ਨਹੀਂ ਵਿਕੇਗਾ, ਕੋਈ ਵੀ ਅਫਸਰ ਜਾਂ ਕੋਈ ਵੀ ਵਿਚਗਲਾ, ਕੋਈ ਵੀ ਐਨੀਵਨ ਉੱਪਰ ਤੋਂ ਨੀਚੇ ਇਹਦਾ ਨਾ ਹੋ ਸਕੇ, ਜਿਨ੍ਹਾਂ ਲੋਕਾਂ ਨੂੰ ਇਹਦੀ ਜ਼ਰੂਰਤ ਹੈ ਉਹਨਾਂ ਤੱਕ ਹੀ ਪਹੁੰਚੇ। ਕਿਉਂਕਿ ਹੁਣ ਪਰਸੋਂ ਤੁਸੀਂ ਦੇਖਿਆ ਰਾਜ ਸਭਾ ਦੇ ਵਿੱਚ ਆંકੜੇ ਪੇਸ਼ ਕੀਤੇ ਆ ਸਾਡੀ ਜਿਹੜੀ ਰਾਸ਼ਟਰੀ ਰਾਜ ਮੰਤਰੀ ਹੈ ਸ਼੍ਰੀਮਤੀ ਸਾਵਿਤਰੀ ਠਾਕੁਰ ਜੀ ਨੇ ਕਿ ਸੰਤਾਲੀ ਪਰਸੈਂਟ ਤੋਂ ਵੱਧ ਬੱਚੇ ਹਿੰਦੁਸਤਾਨ ਦੇ ਵਿੱਚ ਕੁਪੋਸ਼ਿਤ ਦੇ ਸ਼ਿਕਾਰ ਨੇ, ਬੋਨੇ ਨੇ ਤੇ ਠਿਗਨੇ ਨੇ, ਜਿਹਦੇ ਵਿੱਚ ਇੱਕ ਨੰਬਰ ਦੇ ਵਿੱਚ ਝਾਰਖੰਡ ਹੈ, ਉਸ ਤੋਂ ਬਾਅਦ ਬਿਹਾਰ ਹੈ, ਉਸ ਤੋਂ ਬਾਅਦ ਮੱਧ ਪ੍ਰਦੇਸ਼ ਹੈ, ਯੂਪੀ ਹੈ। ਇਹ ਇਹ ਕਾਰਨ ਕਰਨਗੇ ਤੇ ਪੰਜਾਬ 'ਚ ਵੀ ਹੋਵੇਗਾ। ਜੇ ਪੰਜਾਬ ਦੇ ਜਿਹੜੇ ਗਰੀਬ ਬੱਚਿਆਂ ਨੂੰ ਇਹ ਜਾ ਰਿਹਾ ਸੀ, ਘੱਟੋ ਘੱਟ ਇੱਕ ਟਾਈਮ ਦਾ ਖਾਣਾ ਉਹਨਾਂ ਨੂੰ ਮਿਲ ਰਿਹਾ ਸੀਗਾ, ਤਾਂ ਇਹ ਜੇਕਰ ਨਹੀਂ ਐਫ ਆਰ ਐਸ ਦੇ ਨਾਂ ਤੇ ਕਰਨਗੇ ਤਾਂ ਉਹਨਾਂ ਦੇ ਨਾਲ ਇਹ ਕੁਪੋਸ਼ਣ ਦੀ ਗਿਣਤੀ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਵੀ ਵਧੇਗੀ। ਤੇ ਅਸੀਂ ਉਹ ਅੱਜ ਮਤੇ ਲੈ ਕੇ ਆਏ ਸੀ ਤਾਂ ਕਿ ਕਿਉਂਕਿ ਜਿਹੜੇ ਐਫ ਆਰ ਐਸ ਦਾ ਪ੍ਰੈਸ਼ਰ ਹੈ, ਇਹਨਾਂ ਦਾ ਇਹ ਕਹਿਣਾ ਵੀ ਸਾਨੂੰ ਪ੍ਰਧਾਨ ਮੰਤਰੀ ਕਾਰਿਆਲਿਆ ਤੋਂ ਸਾਡੇ ਉੱਪਰ ਪ੍ਰੈਸ਼ਰ ਹੈ ਵੀ ਅਸੀਂ ਕੁਝ ਨਹੀਂ ਕਰ ਸਕਦੇ ਸਟੇਟ ਗਵਰਨਮੈਂਟ। ਜਦਕਿ ਮੈਂ ਹੁਣੇ ਗਿਆ ਦੇ ਵਿੱਚ ਬਿਹਾਰ ਦੀ ਮੀਟਿੰਗ ਕਰਕੇ ਆਈ ਹਾਂ, ਉੱਥੇ ਦੇ ਲੋਕਾਂ ਦੇ ਮੈਂ ਵਿਊਜ਼ ਲਏ ਆ, ਉਹਨਾਂ ਨੇ ਕਿਹਾ ਕਿ ਜਿਹੜਾ ਇਹ ਸਿਰਫ ਅੱਠ ਰੁਪਏ ਦਾ ਰਾਸ਼ਨ ਸਾਨੂੰ ਦਿੰਦੇ ਆ, ਬਿਹਾਰ ਵਰਗੇ ਸੂਬੇ 'ਚ ਅੱਠ ਰੁਪਈਆ ਪ੍ਰਤੀ ਬੱਚਾ ਆਂਗਨਵਾੜੀ ਵਰਕਰ ਦੇ ਅਕਾਊਂਟ 'ਚ ਆਉਂਦਾ ਪੈਸਾ ਕਿ ਉਹ ਖਰੀਦੇ, ਨੂਣ ਮਿਰਚ ਮਸਾਲੇ ਦਾ ਦੋ ਹਜ਼ਾਰ ਸੈਪਰੇਟ ਆਉਂਦਾ, ਔਰ ਹਫਤੇ 'ਚ ਤਿੰਨ ਦਿਨ ਅੰਡੇ ਦੇਣੇ, ਅੰਡੇ ਦੀ ਰਕਮ ਅਲੱਗ ਆਉਂਦੀ ਹੈ। ਸਟੇਟ ਗਵਰਨਮੈਂਟ ਜਿਹੜਾ ਅੱਠ ਨੌ ਰੁਪਈਆ ਆਇਆ ਉਹੀ ਦਿੰਦੀ ਹੈ, ਉਹਦੇ ਨਾਲ ਉਸ ਖਿਚੜੀ ਨਾਲ ਕੁਝ ਵੀ ਸਟੇਟ ਗਵਰਨਮੈਂਟ ਨੇ ਕਿੰਨੀ ਵਾਰ ਸਾਡੇ ਨਾਲ ਮੰਤਰੀ ਮੈਡਮ ਨੇ ਗੱਲ ਕੀਤੀ, ਪਹਿਲਾਂ ਮੈਨੂੰ ਕਹਿੰਦੇ ਦੂਜੇ ਸੂਬਿਆਂ ਦੇ ਪ੍ਰੂਫ ਲੈ ਦਿਓ, ਮੈਂ ਦੂਜੇ ਸੂਬਿਆਂ ਦੇ ਮੀਨੂ ਦੀ ਕਾਪੀ ਦਿੱਤੀ ਰਿਟਨ ਆਫਿਸਲੀ ਕਿ ਜਿਵੇਂ ਕੇਰਲਾ ਦੇ ਵਿੱਚ ਹੈ, ਤਾਮਿਲਨਾਡੂ ਦੇ ਵਿੱਚ ਹੈ, ਈਵਨ ਕਿ ਇਸ ਤੋਂ ਬੈਟਰ ਤਾਂ ਹਿਮਾਚਲ ਤਾਂ ਸਾਡੇ ਤੋਂ ਗਰੀਬ ਸੂਬਾ ਹੈ, ਹਿਮਾਚਲ ਦੇ ਵਿੱਚ ਵੀ ਹੈ, ਹਰਿਆਣਾ ਦੇ ਵਿੱਚ ਵੀ ਹੈ। ਪੂਰੀ ਰੋਟੀ, ਪਰਾਂਠਾ, ਭਰਵਾਂ ਪਰਾਂਠਾ, ਕਿ ਬੱਚਿਆਂ ਨੂੰ ਕੁਝ ਅਲੱਗ-ਅਲੱਗ ਚੇਂਜ ਕਰਕੇ ਕੁਝ ਹੋਟ ਕੁੱਕ ਮੀਲ ਦੇ ਵਿੱਚ ਦਿੱਤਾ ਜਾਵੇ। ਪਰ ਪੰਜਾਬ ਦੀ ਸਰਕਾਰ ਇਹੋ ਜਿਹਾ ਕੁਝ ਕਰਨ ਨੂੰ ਤਿਆਰ ਨਹੀਂ। ਉਹ ਅੱਜ ਮਤਿਆਂ ਦੀ ਕਾਪੀ ਅਸੀਂ ਜਿਹੜੀ ਉਹ ਗਵਰਨਰ ਸਾਹਿਬ ਨੂੰ ਸੌਂਪਣੀ ਸੀਗੀ ਤੇ ਅਸੀਂ ਗਵਰਨਰ ਹਾਊਸ ਨੂੰ ਕੂਚ ਵੀ ਕਰਨਾ ਸੀ, ਬਟ ਬਾਰਾਂ ਵਜੇ ਤੋਂ ਪਹਿਲਾਂ ਹੀ ਗਵਰਨਰ ਹਾਊਸ ਤੋਂ ਸਾਡਾ ਮੰਗ ਪੱਤਰ ਲੈਣ ਲਈ ਐਸਡੀਐਮ ਸਾਹਿਬ ਆ ਗਏ ਸੀਗੇ ਤੇ ਔਰ ਸਾਡੇ ਮਤੇ ਸੀ ਜਿਹੜੇ ਤਿੰਨ ਗੱਡੀਆਂ ਦੀ ਡਿੱਗੀ ਭਰ ਗਈ, ਜਿਹੜੇ ਥੈਲੇ ਭਰ ਕੇ ਅਸੀਂ ਲੈ ਕੇ ਆਏ ਸੀਗੇ, ਤੇ ਉਹ ਮਤੇ ਅਸੀਂ ਸਾਰੇ ਨਾਲ ਉਹਨਾਂ ਨੂੰ ਕੈਰੀ ਕਰਵਾ ਕੇ ਉਹਨਾਂ ਨੂੰ ਦੇ ਦਿੱਤੇ।
ਸੋ ਤੁਹਾਡੀ ਮੰਗ ਬੜੀ ਇੱਕ ਭਾਰੀ ਆ। ਇੱਕ ਤਾਂ ਚਲੋ ਤੁਸੀਂ ਕਹਿੰਦੇ ਜੇ ਵੀ ਜੋ ਵਾਅਦਾ ਕੀਤਾ ਉਹਨਾਂ ਦਾ ਮਾਣ ਭੱਤਾ ਦੁੱਗਣਾ ਕੀਤਾ ਜਾਵੇ, ਇਲੈਕਸ਼ਨ 'ਚ ਵਾਅਦਾ ਕੀਤਾ ਸੀ, ਮੈਨੀਫੈਸਟੋ ਸੀ। ਦੂਸਰਾ ਤੁਸੀਂ ਹੁਣ ਆਹ ਜਿਹੜਾ ਤੁਹਾਡਾ ਸਮੱਸਿਆ ਐਫ ਆਰ ਐਸ ਦੀ, ਇਹਦੇ 'ਚ ਤੁਸੀਂ ਮੋਬਾਈਲ ਦੀ ਡਿਮਾਂਡ ਕਰਦੇ ਜੇ, ਮੋਬਾਈਲ ਦਿੱਤੇ ਜਾਣ ਸਾਰੀਆਂ ਆਂਗਣਵਾੜੀ ਵਰਕਰਾਂ ਨੂੰ। ਚੁਰੰਜਾ ਹਜ਼ਾਰ ਮੰਗਦੇ ਜੇ ਮੋਬਾਈਲ ਤੁਸੀਂ?
ਸਤਾਈ ਹਜ਼ਾਰ।
ਸਤਾਈ ਹਜ਼ਾਰ, ਸਤਾਈ ਹਜ਼ਾਰ ਕਿੱਥੋਂ ਦੇ ਦੇ ਸਰਕਾਰ? ਪੈਸੇ ਤੇ ਸਰਕਾਰ ਕੋਲ ਪਹਿਲਾਂ ਹੈ।
ਭਾਰਤ ਸਰਕਾਰ ਵੱਲੋਂ ਮੋਬਾਈਲਾਂ ਦੇ ਪੈਸੇ ਦੋ ਹਜ਼ਾਰ ਉੱਨੀ ਦੇ ਆਏ ਹੋਏ ਹੈ ਜੀ।
ਅੱਛਾ, ਇਹ ਗਵਰਨਮੈਂਟ ਆਫ ਇੰਡੀਆ ਨੇ ਦੇਣੇ
ਗਵਰਨਮੈਂਟ ਜਿਹੜੀ ਸਕੀਮ ਹੈ ਇਹ ਸੱਠ ਚਾਲੀ ਹੈ, ਸੱਠ ਪਰਸੈਂਟ ਜਿਹੜਾ ਇਹਦਾ ਖਰਚ ਭਾਰਤ ਸਰਕਾਰ ਉਠਾਉਂਦੀ ਹੈ, ਚਾਲੀ ਪਰਸੈਂਟ ਹੈ ਜਿਹੜੀ ਉਹ ਰਾਜ ਸਰਕਾਰ ਉਠਾਉਂਦੀ ਹੈ।
ਹੂੰ ਚਾਲੀ ਪਰਸੈਂਟ ਹੂੰ ਹੂੰ
ਸਾਰੇ ਹਿੰਦੁਸਤਾਨ ਦੇ ਵਿੱਚ ਇੱਕ ਬੰਗਾਲ ਨੂੰ ਛੱਡ ਕੇ ਇਹ ਮੋਬਾਈਲ ਦੋ ਹਜ਼ਾਰ ਉੱਨੀ ਚ ਖਰੀਦੇ ਗਏ,
ਖਰੀਦੇ ਗਏ ਬਗੈਰ।
ਖਰੀਦੇ ਗਏ ਸਟੇਟ ਗਵਰਨਮੈਂਟਸ ਨੇ ਖਰੀਦੇ ਹੈ।
ਕਿੰਨੇ ਖਰੀਦੇ ਆ? ਓਕੇ।
ਔਰ ਉਹ ਦੋ ਹਜ਼ਾਰ ਉੱਨੀ ਤੋਂ ਬਾਅਦ ਤੇਈ ਦੇ ਵਿੱਚ ਦੁਬਾਰਾ ਚਾਰ ਸਾਲਾਂ ਬਾਅਦ ਫਿਰ ਖਰੀਦਣੇ ਸੀ, ਕਿਉਂਕਿ ਚਾਰ ਸਾਲ ਤੋਂ ਬਾਅਦ ਮੋਬਾਈਲ ਅਪਡੇਟ ਹੁੰਦਾ ਨਹੀਂ, ਪ੍ਰੋਪਰ ਕੰਮ ਨਹੀਂ ਕਰਦਾ।
ਓਕੇ।
ਤੇ ਸਾਡੀ ਪੰਜਾਬ ਗਵਰਨਮੈਂਟ ਨੇ ਅਜੇ ਇੱਕ ਵਾਰ ਵੀ ਮੋਬਾਈਲ ਨਹੀਂ ਖਰੀਦਿਆ।
ਤੇ ਜਿਹੜਾ ਸੱਠ ਪਰਸੈਂਟ ਸੈਂਟਰ ਦਾ ਹਿੱਸਾ ਸੀ ਉਹ ਆ ਗਿਆ ਪੰਜਾਬ 'ਚ?
ਉਹ ਤਾਂ ਉੱਨੀ ਦਾ ਆਇਆ ਹੋਇਆ,
ਉੱਨੀ ਦਾ ਆਇਆ, ਪੱਚੀ ਹਜ਼ਾਰ ਹੈ, ਛੇ ਸਾਲ ਹੋ ਗਏ।
ਉੱਨੀ ਦਾ ਆਇਆ, ਛੇ ਸਾਲ ਹੋ ਗਏ।
ਹੂੰ ਹੂੰ ਨਾ ਪਿਛਲੀ ਸਰਕਾਰ ਨੇ ਦਿੱਤੇ ਨਾ ਇਹਨਾਂ ਨੇ ਦਿੱਤੇ।
ਤੇ ਨਾ ਇਸ ਸਰਕਾਰ ਨੇ। ਸਰ, ਪਿਛਲੀ ਸਰਕਾਰ ਨੇ ਜੇਕਰ ਮੋਬਾਈਲ ਨਹੀਂ ਦਿੱਤੇ ਤਾਂ ਸਾਨੂੰ ਮੋਬਾਈਲ ਤੋਂ ਕੰਮ ਕਰਨ ਲਈ ਮਜਬੂਰ ਨਹੀਂ ਕੀਤਾ, ਇਸ ਲਈ ਸਾਨੂੰ ਉਸ ਗੱਲ ਤੇ ਕੋਈ ਰੋਸ ਨਹੀਂ।
ਹੁਣ ਇਹ ਸਰਕਾਰ ਮਜਬੂਰ।
ਇਹ ਸਰਕਾਰ ਤੋਂ ਸਾਨੂੰ ਇਹ ਰੋਸ ਹੈ ਕਿ ਤੂੰ ਮੋਬਾਈਲ ਤੁਸੀਂ ਦਿੱਤੇ ਨਹੀਂ। ਮੋਬਾਈਲ ਦਾ ਜਦੋਂ ਇਹਨਾਂ ਨੇ ਸਾਨੂੰ ਕਿਹਾ ਦੋ ਹਜ਼ਾਰ ਚੌਵੀ ਦੇ ਵਿੱਚ, ਤੇਈ ਲਾਸਟ ਸੀ ਸ਼ਾਇਦ, ਕਿ ਪੰਜਾਬ ਦਾ ਸਾਰਾ ਪੈਸਾ ਬੰਦ ਕਰਤਾ, ਪੰਜਾਬ ਦਾ ਕਿਰਾਇਆ ਵੀ ਨਹੀਂ ਦਿੱਤਾ, ਤੁਸੀਂ ਪੋਸ਼ਣ ਟਰੈਕਰ ਐਪ ਔਨ ਕਰੋ, ਉਹ ਉਹ ਐਪ ਨੂੰ ਡਾਊਨਲੋਡ ਕਰੋ ਔਨਲਾਈਨ, ਜੇਕਰ ਤੁਸੀਂ ਓਪਨ ਨਹੀਂ ਕਰੋਗੇ ਤੁਹਾਡੀ ਅਟੈਂਡੈਂਸ ਦਿੱਲੀ ਨਹੀਂ ਜਾਏਗੀ। ਉਹਨਾਂ ਨੇ ਅਲੱਗ ਤੋਂ ਅਕਾਊਂਟ ਹੈੱਡ ਬਣਾਉਣ ਦੀ ਗੱਲ ਕੀਤੀ ਹੈ, ਜਿੰਨੇ ਸੈਂਟਰ ਓਪਨ ਹੋਣਗੇ ਇਹਨਾਂ ਦਾ ਹੀ ਫੰਡ ਹੋਏਗਾ, ਤੇ ਪੰਜਾਬ ਦਾ ਸਾਰਾ ਫੰਡ ਰੁਕ ਗਿਆ ਤਾਂ ਅਸੀਂ ਸਕੀਮ ਦਾ ਕੀ ਕਰਾਂਗੇ? ਬਾਰ-ਬਾਰ ਬਹੁਤ, ਮਤਲਬ ਮੈਂ ਸ਼ਬਦ ਨਹੀਂ ਯੂਜ਼ ਕਰ ਸਕਦੀ ਕਿੰਨਾ ਉਹਨਾਂ ਨੇ ਸਾਡੇ ਨਾਲ ਮਤਲਬ ਇਸ ਚੀਜ਼ ਨੂੰ ਬਾਈ ਰਿਕੁਐਸਟ ਇਹ ਕਿਹਾ ਵੀ ਕੁਛ ਵੀ ਕਰੋ ਤੁਸੀਂ। ਅਸੀਂ ਮੈਂ ਕਿਹਾ ਵੀ ਤੁਸੀਂ ਐਂ ਕਿਹਾ ਸੀਗਾ ਵੀ ਜਿਹੜਾ ਪੋਸ਼ਣ ਟਰੈਕਰ ਦਾ ਕੰਮ ਕਰਨਾ, ਪੋਲਿਸੀ 'ਚ ਲਿਖਿਆ ਪੰਜ ਸੌ ਰੁਪਇਆ ਵਰਕਰ, ਢਾਈ ਸੌ ਰੁਪਇਆ ਹੈਲਪਰ, ਇਹ ਅਲੱਗ ਤੋਂ ਔਨਲਾਈਨ ਕੰਮ ਕਰਨ ਦਾ ਪੈਸਾ ਦਿੱਤਾ ਜਾਏਗਾ ਇਨਸੈਂਟਿਵ ਦੇ ਰੂਪ 'ਚ। ਮੈਂ ਕਿਹਾ ਵੀ ਇਹ ਅਸੀਂ ਕੰਮ ਕਰ ਰਹੇ ਹਾਂ ਦੋ ਹਜ਼ਾਰ ਅਠਾਰਾਂ ਤੋਂ, ਮੋਬਾਈਲ ਤੁਸੀਂ ਨਹੀਂ ਦਿੱਤੇ, ਅਸੀਂ ਆਫਲਾਈਨ ਕਰ ਰਹੇ ਹਾਂ, ਰਜਿਸਟਰ ਵੀ ਅਸੀਂ ਆਪਣਾ ਖਰਚ ਕਰ ਰਹੇ ਹਾਂ, ਪੈਨ ਵੀ ਆਪਣਾ ਖਰਚ ਕਰ ਰਹੇ ਹਾਂ, ਟਾਈਮ ਵੀ ਆਪਣਾ ਖਰਚ ਕਰ ਰਹੇ ਹਾਂ, ਬਟ ਤੁਸੀਂ ਪੰਜ ਸੌ ਢਾਈ ਸੌ ਰੁਪਇਆ ਸਾਨੂੰ ਦੇ ਨਹੀਂ ਰਹੇ ਹੋ।
ਕਹਿੰਦੇ ਵੀ ਸਾਨੂੰ ਉਹਨਾਂ ਨੇ ਕਿਹਾ ਵੀ ਅਸੀਂ ਇਹ ਉਦੋਂ ਡਰਾ ਹੋਊਗਾ ਸੱਠ ਪਰਸੈਂਟ ਜਦੋਂ ਤੁਸੀਂ ਇਸ ਨੂੰ ਆਨਲਾਈਨ ਓਪਨ ਕਰੋਗੇ।
ਓਕੇ।
ਤੁਸੀਂ ਆਪਣੇ ਨਿੱਜੀ ਫੋਨਾਂ ਤੋਂ ਜਾਂ ਪਰਿਵਾਰ ਦੇ ਜੀ ਦੇ ਕਿਸੇ ਦੇ ਫੋਨ ਤੋਂ ਓਪਨ ਕਰ ਦਿਓ ਵੀ ਆਪਣਾ ਸਾਰਾ ਪੰਜਾਬ ਦਾ ਬਜਟ ਰੁਕ ਗਿਆ, ਕੁਝ ਵੀ ਕਰੋ।
ਹੂੰ।
ਅਸੀਂ ਆਪਣੀ ਪੂਰੀ ਟੀਮ ਨੇ ਰਾਏ ਕੀਤੀ ਤੇ ਅਸੀਂ ਕਿਹਾ ਵੀ ਠੀਕ ਹੈ ਮੈਡਮ, ਕੱਲ ਨੂੰ ਐ ਨਾ ਕਿਹੋ ਵੀ ਸਾਰਾ ਕੰਮ ਇਸ ਦੇ ਉੱਪਰ ਕਰੋ, ਕਿਉਂਕਿ ਅਸੀਂ ਆਪਣੀ ਫੈਮਿਲੀ ਦਾ ਫੋਨ ਯੂਜ਼ ਕਰਕੇ ਅਸੀਂ ਓਪਨ ਤਾਂ ਕਰ ਸਕਦੇ ਹਾਂ ਉਹਨੂੰ ਵੀ ਚਲੋ ਓਪਨ ਚਲਾ ਗਿਆ, ਓਪਨ ਹੈ ਜਾਂ ਕਲੋਜ਼ ਹੈ, ਉਹਦੀ ਅਪਡੇਟਿੰਗ ਦਿੱਲੀ ਚਲੀ ਗਈ। ਕੱਲ ਨੂੰ ਤੁਸੀਂ ਐ ਨਾ ਕਹੋ ਵੀ ਇਹ ਵੀ ਸਾਰਾ ਕੰਮ ਆਨਲਾਈਨ ਕਰ, ਇਹ ਵੀ ਰਿਪੋਰਟ ਭਰ, ਐਕਸਲ ਸੀਟ ਵੀ ਭਰ, ਵੀ ਇਹ ਨਹੀਂ ਹੋਊਗਾ। ਉਹ ਕਹਿੰਦੇ ਨਹੀਂ, ਅਸੀਂ ਐ ਤੰਗ ਨਹੀਂ ਕਰਦੇ। ਇਹ ਵਾਅਦਾ ਕਰਕੇ ਸਾਡੇ ਨਾਲ ਵੀ ਪੰਜ ਸੌ ਢਾਈ ਸੌ ਸਾਡਾ ਸ਼ੁਰੂ ਕਰਤਾ, ਅਜੇ ਦਿੱਤਾ ਨਹੀਂ, ਪੂਰਾ ਨਹੀਂ ਆਇਆ, ਮਤਲਬ ਆਰਡਰ ਕਰਤਾ। ਤੇ ਇੱਕ ਸੌ ਛਿਆਹਠ ਰੁਪਿਆ ਜਿਹੜਾ ਉਹ ਬਿੱਲ, ਜਿਹੜਾ ਦੋ ਹਜ਼ਾਰ ਰੁਪਿਆ ਭਾਰਤ ਸਰਕਾਰ ਵੱਲੋਂ ਟੈਲੀਫੋਨ ਦਾ ਬਿੱਲ ਆਉਂਦਾ ਹੈ ਉਹ, ਪਰ ਉਸ ਟਾਈਮ ਇਹ ਦੋ ਹਜ਼ਾਰ ਰੁਪਿਆ ਤੈਅ ਹੋਇਆ ਦੋ ਹਜ਼ਾਰ ਉੱਨੀ 'ਚ, ਤੇ ਹੁਣ ਜਿਹੜਾ ਬਿੱਲ ਹੈ ਉਹ ਸਾਰੀ ਕੰਪਨੀਆਂ ਨੇ ਰੇਟ ਵਧਾਤੇ। ਕੋਈ ਵੀ ਟੈਲੀਕਾਮ ਕੰਪਨੀ ਇੰਟਰਨੈਟ ਰਿਚਾਰਜ ਨਹੀਂ ਕਰਦੀ ਇੱਕ ਸੌ ਛਿਆਹਠ ਰੁਪਏ 'ਚ ਤੀਹ ਦਿਨਾਂ ਦਾ। ਤਾਂ ਉਹ ਅਸੀਂ ਫੈਮਿਲੀ ਦਾ ਯੂਜ਼ ਕਰਨ ਤੋਂ ਬਾਅਦ ਬਾਰਾਂ ਦੇ ਬਾਰਾਂ ਰਜਿਸਟਰ ਆਨਲਾਈਨ ਕਰਵਾਤੇ। ਕਹਿੰਦੇ ਭਾਰਤ ਸਰਕਾਰ ਦਾ ਆਰਡਰ ਹੈ। ਹੁਣ ਤੁਸੀਂ ਹੁਣ ਫੈਮਿਲੀ ਦਾ ਫੋਨ ਹੈ, ਉਹ 'ਚ ਫੈਮਿਲੀ ਦਾ ਮੈਟਰ ਵੀ ਹੈ, ਬੱਚਿਆਂ ਦਾ ਮੈਟਰ ਵੀ ਹੈ, ਬੱਚਿਆਂ ਨੇ ਵੀ ਪੜ੍ਹਨਾ। ਇੱਕ ਫੋਨ ਦੀ ਕਿੰਨੀ ਕੈਪੈਸਿਟੀ ਹੈ? ਬਾਰਾਂ ਰਜਿਸਟਰ ਆਨਲਾਈਨ। ਡੇਲੀ ਦੀ ਜਿਹੜੀ ਸੀਬੀ ਮੀਟਿੰਗ ਹੈ, ਕਮਿਊਨਿਟੀ ਬੇਸ ਇਵੈਂਟ ਹੈ ਜਿਹੜੇ, ਉਹ ਮਹੀਨੇ 'ਚ ਦੋ ਕਰਨੇ, ਉਹਨਾਂ ਦੀ ਵੀ ਸਾਰੀ ਫੋਟੋ ਅਪਡੇਟ ਉਹਦੇ ਵਿੱਚ ਕਰਨੀ। ਹੁਣ ਕਿੰਨੀ ਰੈਮ ਚਾਹੀਦੀ ਹੈ, ਕਿੰਨਾ ਜੀਬੀ ਡਾਟਾ ਚਾਹੀਦਾ, ਕੋਈ ਐਸਟੀਮੇਟ ਨਹੀਂ ਡਿਪਾਰਟਮੈਂਟ ਕੋਲੇ।
ਤੁਹਾਨੂੰ ਇਸ ਮੁੱਦੇ 'ਚ ਪੰਜਾਬ ਸਰਕਾਰ ਨੇ ਕੋਈ ਨੋਟਿਸ, ਕੋਈ ਐਕਸ਼ਨ ਲਿਆ ਹੈ ਵੀ ਤੁਸੀਂ ਕਿਉਂ ਨਹੀਂ ਰਾਸ਼ਨ ਇੱਦਾਂ ਵੰਡਦੇ?
ਸਾਨੂੰ ਤਾੜਨਾ ਪੱਤਰ ਜਾਰੀ ਕੀਤੇ ਹੈ ਬਹੁਤ ਬਹੁਤ ਹਜ਼ਾਰਾਂ ਦੀ ਗਿਣਤੀ 'ਚ, ਹਜ਼ਾਰਾਂ ਦੀ ਗਿਣਤੀ 'ਚ ਤਾੜਨਾ ਨੋਟਿਸ।
ਕੀਤੇ ਨੇ ਹਜ਼ਾਰਾਂ ਦੀ ਗਿਣਤੀ,
ਕਈ ਸੀਡੀਪੀਓ ਤਾਂ ਇਹੋ ਜਿਹੇ ਦੇਖੇ ਜਿਹਨੂੰ ਇਹ ਵੀ ਨਹੀਂ ਪਤਾ ਵੀ ਪਹਿਲਾਂ ਨੋਟਿਸ ਦੇ ਕੇ ਤਾੜਨਾ ਪੱਤਰ ਹੁੰਦਾ, ਸਿੱਧਾ ਹੀ ਤਾੜਨਾ ਪੱਤਰ ਜਾਰੀ ਕੀਤੇ ਹੈ।
ਓਕੇ।
ਐਦਾਂ ਦੇ ਅਧਿਕਾਰੀ ਹੈ। ਤੇ ਅਸੀਂ ਇਹ ਲਿਖ ਕੇ ਦਿੱਤਾ ਹੈ ਕਿ ਮੈਡਮ ਜੀ ਇਹ ਦੱਸੋ ਵੀ ਜਿਹੜਾ ਤਾੜਨਾ ਪੱਤਰ ਉਹ ਸਜ਼ਾ ਯਾਫਤਾ ਚਾਹੁੰਦਾ ਹੈ ਸਰਕਾਰੀ ਮੁਲਾਜ਼ਮਾਂ ਦੇ ਵਿੱਚ ਜਾਂ ਕੰਮ ਕਰਨ ਵਾਲੇ ਲੋਕਾਂ ਦੇ ਵਿੱਚ, ਤੇ ਜਦ ਸਾਡਾ ਦੋਸ਼ ਕੋਈ ਨਹੀਂ, ਤੁਸੀਂ ਸਜ਼ਾ ਕਿਵੇਂ ਦੇ ਸਕਦੇ ਹੋ? ਇਹਦਾ ਜਵਾਬ ਦਿਓ ਸਾਨੂੰ। ਇਹਦਾ ਜਵਾਬ ਨਾ ਮੰਤਰੀ ਮੈਡਮ ਨੇ ਦਿੱਤਾ, ਨਾ ਡਾਇਰੈਕਟਰ ਨੇ ਦਿੱਤਾ, ਨਾ ਸੈਕਟਰੀ ਨੇ। ਜਦੋਂ ਵੀ ਇਹ ਮੁੱਦੇ ਨੂੰ ਲੈ ਕੇ ਜਾਓ, ਬਸ ਭਾਰਤ ਸਰਕਾਰ ਦਾ ਰੋਣਾ ਲੈ ਕੇ ਬੈਠ ਜਾਂਦੇ ਆ। ਤੇ ਇੰਜ ਅਸੀਂ ਜਿਮਨੀ ਚੋਣਾਂ ਦੇ ਵਿੱਚ ਵੀ ਪ੍ਰੋਟੈਸਟ ਕੀਤਾ ਲੁਧਿਆਣੇ ਦੇ ਵਿੱਚ। ਹੁਣ ਪੰਦਰਾਂ ਜੂਨ ਨੂੰ ਸੀਐਮ ਸਾਹਿਬ ਨੇ ਸਾਡੇ ਨਾਲ ਮੀਟਿੰਗ ਕੀਤੀ ਔਰ ਇਹ ਵਾਅਦਾ ਕੀਤਾ ਸੀਗਾ ਕਿ ਲੁਧਿਆਣੇ ਦੀਆਂ ਚੋਣਾਂ ਤੋਂ ਬਾਅਦ ਮੈਂ ਖੁਦ ਅਨਪੂਰਨਾ ਦੇਵੀ ਨੂੰ ਮਿਲੂੰਗਾ, ਮੈਂ ਗੱਲਬਾਤ ਕਰੂੰਗਾ। ਇਹ ਨਾਜਾਇਜ਼ ਹੈ, ਇਹ ਤਾਂ ਲੋਕਾਂ ਕੋਲੇ ਤਾਂ ਮੋਬਾਈਲ ਹੋ ਹੀ ਨਹੀਂ ਸਕਦੇ, ਸੌ ਪਰਸੈਂਟ ਹੋ ਨਹੀਂ ਸਕਦਾ, ਤੇ ਇਸ ਤੋਂ ਬਿਨਾਂ ਬੰਦ ਨਹੀਂ ਕਰਨਾ ਚਾਹੀਦਾ। ਤੇ ਜੇ ਸੀਐਮ ਇਹ ਕਹਿੰਦਾ, ਇਹ ਮੰਨਦਾ ਹੈ ਚੀਜ਼ ਨੂੰ, ਤਾਂ ਫਿਰ ਡੇਢ ਮਹੀਨਾ ਹੋ ਗਿਆ ਤਾਂ ਅਨਪੂਰਨਾ ਜੀ ਨੂੰ ਮਿਲਣ ਦੀ ਬਜਾਏ ਉਹ ਗੁਜਰਾਤ ਚਲੇ ਗਏ। ਗੁਜਰਾਤ 'ਚ ਮੈਂ ਉਹਦਾ ਭਾਸ਼ਣ ਦੇਖ ਰਹੀ ਸੀ ਲਾਈਵ, ਤੇ ਇੱਕ ਵਾਰ ਅਨਪੂਰਨਾ ਜੀ ਨੂੰ ਮਿਲੋ ਨਾ। ਪੰਜਾਬ ਦੇ ਲੱਖਾਂ ਬੱਚੇ ਰਾਸ਼ਨ ਤੋਂ ਬਿਨਾਂ ਬੈਠੇ ਹੈ, ਪੰਜਾਬ ਦੀਆਂ ਹਜ਼ਾਰਾਂ ਆਂਗਣਵਾੜੀ ਵਰਕਰ ਹੈਲਪਰਾਂ ਸੜਕਾਂ ਤੇ ਉਤਰੀ ਹੋਈਆਂ ਨੇ, ਪੰਜਾਬ ਦੀਆਂ ਔਰਤਾਂ ਹੈ ਜਿਹੜੀਆਂ ਖੁਦ ਵਾਇਰਲ ਹੋ ਰਹੀਆਂ ਨੇ, ਜਿਹੜੀ ਕਹਿੰਦੀ ਵੀ ਗੰਦਾ ਰਾਸ਼ਨ ਇੱਦਾਂ ਦਾ ਅਸੀਂ ਨਹੀਂ ਲੈ ਕੇ ਜਾਣਾ, ਇਹਦੇ ਲਈ ਅਸੀਂ ਤੁਹਾਨੂੰ ਮੋਬਾਈਲ ਖਰੀਦ ਕੇ ਲਿਆਈਏ। ਉਹ ਇਨਸਲਟ ਹੈ ਜਿਹੜੀ ਉਹ ਆਂਗਣਵਾੜੀ ਵਰਕਰਸ ਹੈਲਪਰਸ ਦੀ ਹੋ ਰਹੀ ਹੈ ਕਿ ਉਹ ਜਾਂਦੇ ਆ ਤਾਂ ਉਹ ਲੋਕ ਉਹ ਜਿਵੇਂ ਕਹਿੰਦੇ ਨਾ, ਘਰੇ ਜਾਊਂ ਤਾਂ ਮਾਂ ਮਾਰੇ ਔਰ ਬਾਹਰ ਜਾਊਂ ਤਾਂ ਬਾਪੂ ਮਾਰੇ, ਉਹ ਹਾਲਾਤ ਆਂਗਣਵਾੜੀ ਵਰਕਰ ਹੈਲਪਰ ਦੀ ਹੋਈ ਹੈ ਕਿ ਲੋਕਾਂ ਕੋਲ ਜਾਏ ਤਾਂ ਕਿ ਲੋਕ ਕਹਿਣ ਮੋਬਾਈਲ ਮੋਬਾਈਲ ਦੇ ਦਿਓ, ਔਰ ਮਹਿਕਮਾ ਕਹਿੰਦਾ ਜੇ ਨਹੀਂ ਕੀਤਾ ਤਾਂ ਨੌਕਰੀ ਖਤਮ ਕਰ ਦਿਆਂਗੇ। ਇਹ ਗਾਈਡਲਾਈਨ 'ਚ ਪਾਤਾ ਕਿ ਜੇ ਕਿਸੇ ਨੂੰ ਤਿੰਨ ਨੋਟਿਸ ਨਿਕਲ ਗਏ ਤਾਂ ਉਹਦੀ ਸੇਵਾ ਸਮਾਪਤ ਹੋ ਜੂਗੀ। ਇਹ ਤਿੰਨ ਨੋਟਿਸ ਇਹਦੇ ਗਿਣੀ ਜਾ ਰਹੇ ਐਫ ਆਰ ਐਸ ਦੇ ਔਰ ਸੇਵਾ ਸਮਾਪਤ ਕਰਨ ਦੀਆਂ ਧਮਕੀਆਂ ਦਿੰਦੇ ਦੇ ਰਹੇ ਨੇ।
ਮੈਡਮ, ਅਖੀਰਲਾ ਸਵਾਲ, ਗਰਮੀ ਭਰ ਗਰਮੀ ਹੈ, ਤੁਸੀਂ ਦੱਸਿਆ ਵੀ ਵੀਹ ਹਜ਼ਾਰ ਹੀ ਅੱਜ ਚੰਡੀਗੜ੍ਹ ਆਈਆਂ, ਆਏ ਵੀ ਤੁਸੀਂ ਬੱਸਾਂ 'ਚ ਕਿਸੇ ਸਾਧਨ ਰਾਹੀਂ ਆਈਆਂ ਹੋਊਗੀਆਂ, ਮਾਣ ਭੱਤਾ ਤੁਹਾਨੂੰ ਇੰਨਾ ਨਿਗੂਣਾ ਮਿਲਦਾ, ਇਹ ਇਹ ਕਿਹੜੇ ਢੰਗ ਨਾਲ ਤੁਸੀਂ ਇਹ, ਕਿਉਂਕਿ ਗਰੀਬ ਤਬਕਾ ਹੀ ਕਵਾਂਗੇ ਜਿਹੜਾ ਮਸਾਂ ਹੀ ਹੈਂਡ ਟੂ ਮਾਊਥ ਹੀ ਹੈ, ਤੇ ਉਹ ਕੋਈ ਬਠਿੰਡੇ ਤੋਂ ਆਇਆ ਹੋਊਗਾ, ਕੋਈ ਅੰਮ੍ਰਿਤਸਰ ਤੋਂ ਆਇਆ ਹੋਊਗਾ, ਇੰਨਾ ਕਿਰਾਇਆ ਭਾੜਾ ਖਰਚ ਕੇ, ਲੱਖਾਂ ਰੁਪਏ ਖਰਚ ਕੇ ਇੱਥੇ ਆਏ, ਇਹ ਸਾਰਾ ਪ੍ਰਬੰਧ ਕਿਵੇਂ ਕਰਦੇ ਨੇ?
ਦੇਖੋ ਜੀ, ਇਹ ਲੋਕਾਂ ਦੀ ਲੜਾਈ ਹੈ, ਲੋਕਾਂ ਦਾ ਪੈਸਾ ਹੈ, ਲੋਕਾਂ ਨੇ ਖਰਚ ਕਰਨਾ, ਲੋਕ ਖੁਦ ਆਪਣੇ ਹਿਸਾਬ ਨਾਲ ਆਪਣਾ ਫੰਡ ਕਲੈਕਟ ਕਰਦੇ ਹੈ। ਤੇ ਮੈਨੂੰ ਗੱਲ ਇਸ ਗੱਲ ਦੀ ਖੁਸ਼ੀ ਹੈ ਕਿ ਸਾਡਾ ਇੱਕ ਬਹੁਤ ਦੂਰ ਹੈ ਫਾਜ਼ਿਲਕਾ ਪੈਂਦਾ ਸਭ ਤੋਂ ਦੂਰ, ਤੇ ਅੱਜ ਮੇਰੀ ਫਾਜ਼ਿਲਕਾ ਤੋਂ ਵੀ ਆਂਗਨਵਾੜੀ ਵਰਕਰ ਹੈਲਪਰ ਬੱਸ ਲੈ ਕੇ ਆਏ, ਦੋ ਵਜੇ ਪਹੁੰਚੇ। ਪਾਕਿਸਤਾਨ ਦੇ ਬਾਰਡਰ ਨੂੰ ਫਿਰੋਜ਼ਪੁਰ ਲੱਗਦਾ ਹੈ, ਗੁਰਦਾਸਪੁਰ ਲੱਗਦਾ ਹੈ, ਡੇਰਾ ਬਾਬਾ ਨਾਨਕ ਤੋਂ ਮੇਰੀ ਬੱਸ ਜੋ ਆਈ, ਤੇ ਮਤਲਬ ਮੈਨੂੰ ਇਹ ਮਤਲਬ ਮਾਣ ਮਹਿਸੂਸ ਹੋਇਆ ਕਿ ਮੇਰੀ ਜਿਹੜੀ ਟੀਮ ਹੈ ਉਹਨੇ ਕਿੰਨੀ ਮਿਹਨਤ ਕੀਤੀ ਹੈ ਕਿ ਤੇਈ ਜ਼ਿਲ੍ਹਿਆਂ ਚੋਂ ਬਾਈ ਜ਼ਿਲ੍ਹੇ ਹੈ ਜਿਹੜੇ ਅੱਜ ਸਿਰਫ ਪਠਾਨਕੋਟ ਦੇ ਲੋਕ ਕਿਨ ਕਾਰਨ ਨਹੀਂ ਪਹੁੰਚ ਪਾਏ ਮੈਨੂੰ ਪਤਾ ਨਹੀਂ, ਬਟ ਬਾਈ ਜ਼ਿਲ੍ਹਿਆਂ ਨੇ ਅੱਜ ਸ਼ਮੂਲੀਅਤ ਕੀਤੀ ਔਰ ਬੜੇ ਜਥੇਬੰਦੀ ਦੀ ਯੂਨੀਫਾਰਮ, ਰੈੱਡ ਯੂਨੀਫਾਰਮ ਜੋ ਅਸੀਂ ਜਥੇਬੰਦੀ ਦੀ ਬਣਾਈ ਹੈ, ਰੈੱਡ ਰੈੱਡ ਸੀ ਤੇ ਅਸੀਂ ਆਪਣੀ ਜਥੇਬੰਦੀ ਦੀ ਰੈੱਡ ਯੂਨੀਫਾਰਮ ਬਣਾਈ ਹੋਈ ਹੈ, ਤੇ ਉਹਦੇ ਨਾਲ ਆਏ, ਮਾਟੋ ਬਣਾ ਕੇ ਲੈ ਕੇ ਆਏ, ਮਤੇ ਲੈ ਕੇ ਆਏ, ਮਤਿਆਂ ਦੇ ਲਈ ਗਠੜੀਆਂ ਬਣਾ ਕੇ ਲਿਆਏ, ਉਹਦੇ ਉੱਪਰ ਇੰਡੈਕਸ ਲਗਾ ਕੇ ਲਿਆਏ, ਕੁੱਲ ਕਿੰਨੇ ਮਤੇ ਹੈ, ਕਿਸ ਗਾਂਵ ਦੇ ਹੈ, ਕਿਸ ਬਲੋਕ ਦੇ ਹੈ, ਉਹ ਮਤੇ ਹੈ ਥੈਲਿਆਂ ਦੇ ਉੱਪਰ ਸਿਮ ਕੇ ਇੰਡੈਕਸ ਬਣਾ ਕੇ ਉਹ ਲੈ ਕੇ ਆਏ, ਜੋ ਅਸੀਂ ਅੱਜ ਉਹਨਾਂ ਨੂੰ ਸੌਂਪੇ ਹੈ।
ਦੇਖ ਰਹੇ ਵੀ ਰੈੱਡ ਰੈੱਡ ਸੀ ਸਰ।
ਔਰ ਮੈਨੂੰ ਇਹ ਮਾਣ ਹੈ ਆਪਣੀ ਟੀਮ ਤੇ ਜੋ ਉਹਨਾਂ ਨੇ ਕੰਮ ਕੀਤਾ, ਔਰ ਇੰਨੀ ਗਰਮੀ 'ਚ ਸਾਨੂੰ ਦਿਸ਼ਾਵਾਂ 'ਚ ਅਲੱਗ-ਅਲੱਗ ਥਾਂ ਤੇ ਉਹਨਾਂ ਨੂੰ ਬਿਠਾਉਣਾ ਪਿਆ, ਪਰ ਪ੍ਰਸ਼ਾਸਨ ਨੇ ਜੋ ਲੇਟ ਕੀਤਾ, ਜਿਹਦੀ ਸਾਨੂੰ ਗਿਲਾ ਹੈ ਸਾਡੇ ਡਿਪਾਰਟਮੈਂਟ ਦੇ ਅਧਿਕਾਰੀਆਂ ਤੇ, ਅਜੇ ਵੀ ਉਹ ਕੈਬਨਿਟ ਦੀ ਮੀਟਿੰਗ 'ਚ ਬੈਠੇ ਸੀ ਜਾਂ ਮੰਤਰੀ ਦੇ ਕੋਲ ਬੈਠੇ ਸੀ, ਸਾਨੂੰ ਨਹੀਂ ਪਤਾ। ਬਾਰਾਂ ਵਜੇ ਦੀ ਸੀਐਮ ਹਾਊਸ ਤੋਂ ਚਿੱਠੀ ਆਈ ਹੋਈ ਸੀ ਤੇ ਦੇਣ ਦੇ ਲਈ ਇੱਕ ਵਜੇ ਆਣਗੇ, ਦੋ ਵਜੇ ਆਣਗੇ, ਤਿੰਨ ਵਜੇ ਆਣਗੇ, ਤੇ ਅਸੀਂ ਢਾਈ ਵਜੇ ਦਾ ਲਾਸਟ ਟਾਈਮ ਦਿੱਤਾ ਸੀ। ਤੇ ਡੀਐਸਪੀ ਕਹਿੰਦੇ ਜੀ ਅਜੇ ਰਸਤੇ 'ਚ ਹੈ, ਫਿਰ ਕਹਿੰਦੇ ਐਸਪੀ ਮੈਡਮ ਕਹਿੰਦੇ ਚਾਰ ਵਜੇ। ਮੈਂ ਕਿਹਾ ਵੀ ਨਹੀਂ, ਹੁਣ ਬੱਸ ਹੋ ਗਈ। ਅਸੀਂ ਫਿਰ ਕੂਚ ਕਰ ਲਿਆ ਜੀ।
ਤੇ ਕੂਚ ਕਰਕੇ ਪੁਲਿਸ ਨਾਲ ਪਹਿਲਾਂ ਧੱਕਾ ਮੁੱਕੀ ਹੋਈ ਬਰਾਂਡਾ ਦੇ ਵਿੱਚ, ਬਰਾਂਡੇ ਤੋਂ ਨਿਕਲਣ ਦਿੱਤਾ। ਉਸ ਤੋਂ ਬਾਅਦ ਉਹਨਾਂ ਨੇ ਮੁਕਤ ਹਸਪੀਟਲ ਵਾਲੀ ਸਾਈਡ ਨੂੰ ਟਰਨ ਕਰ ਦਿੱਤਾ ਭੀੜ ਨੂੰ। ਉਹ ਮੁਕਤ ਹਸਪੀਟਲ ਦੇ ਸਾਹਮਣੇ ਜਾ ਕੇ ਫਿਰ ਹਲਕਾ ਜਿਹਾ ਲਾਠੀ ਚਾਰਜ ਹੋਇਆ।
ਦੀਆਂ ਤੁਸੀਂ ਬੜੀਆਂ ਭਲੀ ਭਾਂਤ।
ਤੇ ਉਹ ਲਾਠੀ ਚਾਰਜ ਉੱਥੇ ਹਲਕਾ ਜਿਹਾ ਹੋਇਆ। ਉਸ ਤੋਂ ਬਾਅਦ ਫਿਰ ਉੱਥੇ ਮੌਕੇ ਤੇ ਵਿਭਾਗ ਦੇ ਡਾਇਰੈਕਟਰ ਹੈ ਜਿਹੜੇ, ਉਹ ਰੋਡ ਦੇ ਉੱਪਰ ਹੀ ਆਏ ਔਰ ਉਹ ਚਿੱਠੀ ਦੇ ਕੇ ਗਏ ਔਰ ਉਹ ਕਹਿ ਕੇ ਗਏ ਕਿ ਜਿਹੜੀ ਤੁਸੀਂ ਗਿਲਾ ਜ਼ਾਹਿਰ ਕੀਤਾ ਹੈ ਵੀ ਅਸੀਂ ਦੁਬਾਰਾ ਉਹੀ ਜਾਰੀ ਕਰ ਦਿੱਤੀ ਹੈ, ਵੀ ਮੈਂ ਉਹਨੂੰ ਚੈੱਕ ਕਰੂੰਗੀ ਉਹਦੇ ਕਾਰਨ ਕੀ ਰਹੇ ਹੈ, ਵੀ ਅਠਾਈ ਤਰੀਕ ਨੂੰ ਸਵੇਰੇ ਆਪਾਂ ਪਹਿਲਾਂ ਦਸ ਵਜੇ ਇਹਨਾਂ ਤੇ ਗੱਲ ਕਰਾਂਗੇ ਤੇ ਬਾਕੀ ਸੀਐਮ ਸਾਹਿਬ ਨਾਲ। ਬਟ ਦੇਖਦੇ ਆ ਮੀਟਿੰਗ ਹੁੰਦੀ ਹੈ ਕਿ ਨਹੀਂ, ਕਿਉਂਕਿ ਚੀਟਿੰਗ ਪਹਿਲਾਂ ਬਹੁਤ ਵਾਰ ਹੋਈ ਹੈ, ਇਸ ਲਈ ਭਰੋਸਾ ਕਰਨ ਨੂੰ ਮਨ ਘੱਟ ਹੈ।
ਆਸ ਕਰਨੀ ਚਾਹੀਦੀ
ਤੇ ਆਸ ਦੇ ਨਾਲ ਹੀ, ਭਰੋਸੇ ਨਾਲ ਹੀ ਆਪਾਂ ਜਥੇਬੰਦੀ ਦੀਆਂ ਲੜਾਈਆਂ ਅੱਗੇ ਵੱਧਦੀਆਂ ਤੇ ਰੁਕਦੀਆਂ, ਕਿਉਂਕਿ ਇੱਕ ਦਿਨ ਤਾਂ ਡਿਸੀਜਨ ਹੁੰਦਾ ਨਹੀਂ। ਤਾਂ ਇਸ ਲਈ ਇਸ ਉਮੀਦ ਦੇ ਨਾਲ ਹੀ ਅਸੀਂ ਅੱਜ ਆਪਣਾ ਪ੍ਰਦਰਸ਼ਨ ਕੀਤਾ।
ਜੀ। Thank you, thank you madam. ਸੋ ਆਸ ਕਰਦੇ ਆ ਇਹਨਾਂ ਧੀਆਂ ਧਿਆਣੀਆਂ ਦੇ ਜਿਹੜੇ ਮਸਲੇ ਨੇ, ਜਿਹੜੇ ਦੁੱਖ ਨੇ, ਉਹ ਅਠਾਈ ਜੁਲਾਈ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੁਣਨਗੇ ਤੇ ਉਹਨਾਂ ਦਾ ਹੱਲ ਵੀ ਕਰਨਗੇ।